ਹੂੰ
ਇਹਨੂੰ ਤਾਂ ਬੰਨ੍ਹ ਕੇ ਜਿਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਨੂੰ ਅਕਾਲੀ ਫੂਲਾ ਸਿੰਘ ਸਜ਼ਾ ਦਿੱਤੀ ਸੀ, ਉਹਨੇ ਕੋਟਰੇ ਬੱਧਾ ਸੀ ਇਮਲੀ ਦੇ ਰੁੱਖ ਨਾਲ, ਜੋ ਅੱਜ ਵੀ ਉੱਥੇ ਮੌਜੂਦ ਹੈ।
ਹੂੰ
ਜੋ ਫੂਲਾ ਸਿੰਘ ਨੇ ਫਿਰ ਉਹਨੂੰ ਕੋਟਰੇ ਮਾਰੇ ਸੀ, ਸਜ਼ਾ ਸੁਣਾਈ ਹੈ।
ਹਾਂਜੀ।
ਉਹਦੇ ਵਿੱਚ ਅਸੀਂ ਇਹ ਵੇਖਦੇ ਹਾਂ ਕਿ ਸਜ਼ਾ ਨਹੀਂ ਸੁਣਾਈ, ਇੱਕ ਉਸਨੇ ਖਾਨਾ ਪੂਰਤੀ ਪੂਰੀ ਕੀਤੀ ਹੈ।
ਹੂੰ
ਗੰਦ ਚੁਗਦੇ ਸੀ, ਉਹਦਾ ਹਾਰ ਬਣਾਉਂਦੇ ਸੀ, ਹਾਰ ਬਣਾ ਕੇ ਉਹਦੇ ਗਲ 'ਚ ਪਾਉਂਦੇ ਸੀ, ਤੇ ਨਹੀਂ ਤਾਂ ਜ਼ਿਆਦਾ ਨਹੀਂ ਤੇ ਇਹਦੇ ਗਲ 'ਚ ਛਿੱਤਰਾਂ ਦਾ ਹਾਰ ਪਾਇਆ ਹੁੰਦਾ, ਇਹਦਾ ਮੂੰਹ ਕਾਲਾ ਕੀਤਾ ਹੁੰਦਾ, ਇਹਨੂੰ ਜਿਸ ਤਰ੍ਹਾਂ ਬਾਬਾ ਦੀਪ ਸਿੰਘ ਚੌਂਕ ਏ ਉੱਥੇ ਲਿਆ ਕੇ ਇਹਨੂੰ ਬੱਧਾ ਹੁੰਦਾ ਤੇ ਹਰ ਜਨਤਾ ਇਹਦੇ ਤੇ ਥੂ ਥੂ ਕਰਦੀ।
ਹੂੰ ਹੂੰ ਹੂੰ
ਇਹ ਕੋਈ ਭਾਂਡੇ ਮਾਂਜ ਲੈਣੇ ਜਾਂ ਲੈਟਰਾਂ ਸਾਫ਼ ਕਰ ਲੈਣੀਆਂ, ਇਹ ਕੋਈ ਇੰਨੀ ਥੋੜ੍ਹੀ ਸਜ਼ਾ ਹੈਗੀ ਹੈ।
ਜੀ
ਉਹਦਾ ਹੱਕਦਾਰ ਨਹੀਂ ਹੈਗਾ,
ਹੂੰ
ਚੋਲੇ ਪਾਉਣ ਦਾ ਹੱਕਦਾਰ ਨਹੀਂ ਹੈਗਾ ਜਿਹੜਾ ਬਰਛਾ ਵਰਗੇ ਅੱਜ ਬਹਿ ਕਿਸੇ ਬੈਠਾ ਜੇ ਖਰਬੂਜਿਆਂ ਦੀ ਰਾਖੀ ਬੈਠਾ ਹੁੰਦਾ।
ਸੋ ਦੋਸਤੋ, ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ। ਮੈਂ ਨਿਸ਼ਾਨ ਸਿੰਘ, ਮੈਂ ਪਹੁੰਚਿਆ ਭਾਈ ਲਖਵਿੰਦਰ ਸਿੰਘ ਕੋਲ, ਜਿੱਥੇ ਕਿ ਗੁਰੂ ਸਾਹਿਬ ਦੇ ਵਿੱਚ ਬੈਠੇ ਆ। ਇਸ ਜਗ੍ਹਾ ਤੇ ਇਹਨਾਂ ਦੇ ਪਿੰਡ ਹੀ ਅੱਜ ਪਹੁੰਚੇ ਸੀਗੇ। ਸੋ ਗੱਲਬਾਤ ਕਰਨ ਲੱਗੇ ਹੈਗੇ ਆ, ਜਿਸ ਤਰ੍ਹਾਂ ਸੁਖਬੀਰ ਬਾਦਲ ਨੂੰ ਕੱਲ ਸਜ਼ਾ ਸੁਣਾ ਦਿੱਤੀ ਗਈ ਹੈ। ਇੱਕ ਪਾਸੇ ਅੱਜ ਕੱਲ ਦੇ ਜਥੇਦਾਰ ਜਿਹੜੇ ਕੌਮ ਦੇ ਹੈਗੇ ਨੇ, ਜਿਵੇਂ ਗਿਆਨੀ ਰਘਵੀਰ ਸਿੰਘ ਹੈਗੇ ਨੇ ਜਥੇਦਾਰ ਅਕਾਲ ਤਖਤ ਸਾਹਿਬ ਦੇ, ਸਿੱਖ ਕੌਮ ਦੇ ਜਿਹੜੇ ਜਥੇਦਾਰ ਹੈਗੇ ਨੇ। ਸੋ ਇੱਕ ਆਪਾਂ ਪੁਰਾਣੀ ਗੱਲ ਕਰੀਏ, ਪੁਰਾਣੇ ਸਮੇਂ ਦੀ ਗੱਲ ਕਰੀਏ, ਅਕਾਲੀ ਫੂਲਾ ਸਿੰਘ ਸੀਗੇ ਜਥੇਦਾਰ ਕੌਮ ਦੇ, ਬਹਾਦਰ ਤੇ ਸ਼ਾਨੋ ਸ਼ੌਕਤ ਵਾਲੇ ਬਾਦਸ਼ਾਹ ਸੀਗੇ ਕੌਮ ਦੇ, ਇੱਕ ਯੋਧੇ ਸੀਗੇ ਲੜਨ ਵਾਲੇ। ਸੋ ਇੱਕ ਪਾਸੇ ਜਥੇਦਾਰ ਅਕਾਲੀ ਫੂਲਾ ਸਿੰਘ ਤੇ ਇੱਕ ਪਾਸੇ ਜਥੇਦਾਰ ਅੱਜ ਦੇ ਗਿਆਨੀ ਰਘਬੀਰ ਸਿੰਘ ਜਥੇਦਾਰ, ਜਿਨ੍ਹਾਂ ਨੇ ਕੱਲ ਇੱਕ ਫੈਸਲਾ ਸੁਣਾਇਆ ਹੈ, ਸੁਖਬੀਰ ਬਾਦਲ ਨੂੰ ਸਜ਼ਾ ਸੁਣਾਈ ਹੈ, ਉਸ ਮੁੱਦੇ ਤੇ ਗੱਲਬਾਤ ਕਰਨ ਜਾ ਰਹੇ ਹਾਂ। ਸੋ ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਲਾਈਕ ਕਮੈਂਟ ਜ਼ਰੂਰ ਕਰੋ। ਸੋ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਦੀ ਲੋਕ ਦੀ ਆਵਾਜ਼ ਸੁਣਨ ਵਿੱਚ
ਭਾਈ ਸਾਹਿਬ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਸਵਾਗਤ ਹੈ।
ਬਹੁਤ ਧੰਨਵਾਦ ਸਭ ਤੋਂ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਭਾਈ ਸਾਹਿਬ ਜੀ, ਜਿਸ ਤਰ੍ਹਾਂ ਕੱਲ ਸੁਖਬੀਰ ਬਾਦਲ ਨੂੰ ਗਿਆਨੀ ਰਘਬੀਰ ਸਿੰਘ ਜਥੇਦਾਰ ਅਕਾਲ ਤਖਤ ਸਾਹਿਬ ਦੇ ਵੱਲੋਂ ਫੈਸਲਾ ਸੁਣਾ ਦਿੱਤਾ ਗਿਆ, ਸਜ਼ਾ ਸੁਣਾ ਦਿੱਤੀ ਗਈ ਹੈ, ਜੋ ਜੋ ਉਹਨਾਂ ਨੇ ਗੁਨਾਹ ਕੀਤੇ ਸੀਗੇ, ਜਿਵੇਂ ਗੋਲੀ ਕਾਂਡ ਸੀਗਾ ਜਾਂ ਸਿਰਸੇ ਵਾਲੇ ਨੂੰ ਸਜ਼ਾ ਦੀ ਮੁਆਫੀ ਦੇਣੀ, ਇਸ ਤਰ੍ਹਾਂ ਬਹੁਤ ਹੀ ਜ਼ਿਆਦਾ ਗੁਨਾਹ ਸੀਗੇ ਉਹਨਾਂ ਦੇ। ਪਹਿਲਾਂ ਉਹ ਮੁੱਕਰਦੇ ਰਹੇ ਆਪਣੇ ਗਿਆਨ ਗੁਨਾਹਾਂ ਤੋਂ, ਲੇਕਿਨ ਉਹਨਾਂ ਨੇ ਸਾਰੇ ਗੁਨਾਹ ਆਪਣੇ ਮੰਨ ਲਏ ਹੈਗੇ ਨੇ। ਸੋ ਕੱਲ ਸਜ਼ਾ ਸੁਣਾਈ ਗਈ ਅਕਾਲ ਤਖਤ ਸਾਹਿਬ ਦੇ ਉੱਪਰ, ਜਿਹੜੀਆਂ ਹੈਗੀ ਜਿੱਥੇ ਜਗ੍ਹਾ ਬਣੀ ਜਥੇਦਾਰ ਸਾਹਿਬ ਦੀ, ਉੱਥੋਂ ਬੋਲ ਕੇ ਉਹਨਾਂ ਨੇ ਵਾਰ-ਵਾਰ ਹੁਕਮ ਸੁਣਾਇਆ। ਪਹਿਲਾਂ ਉਹਨਾਂ ਨੇ ਨਾਲ ਗੱਲਬਾਤ ਕੀਤੀ, ਜਿੰਨੇ ਵੀ ਥੱਲੇ ਖੜੇ ਸੀਗੇ ਗੁਨਾਹਗਾਰ ਬੰਦੇ ਜਿਹੜੇ ਮੁਜਰਮ ਸੀਗੇ, ਜਿਵੇਂ ਲੀਡਰ ਆਪਾਂ ਸ਼੍ਰੋਮਣੀ ਅਕਾਲੀ ਦਲ ਦੇ ਕਹਿ ਰਹੀਏ, ਸੁਖਬੀਰ ਬਾਦਲ ਤੇ ਸਾਰੇ ਜਿੰਨੇ ਲੀਡਰ ਸੀਗੇ ਇਹਨਾਂ ਦੇ।
ਹਾਂਜੀ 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 ਹਾਂਜੀ, ਜਿੰਨੇ ਵੀ ਪ੍ਰੇਮ ਚੰਦੂ ਮਾਇਰਾ ਸਾਰੇ ਜੀ।
ਸੋ ਹਾਂ, ਸੋ ਜਦੋਂ ਉਹਨਾਂ ਨੇ ਗਿਆਨੀ ਰਘਬੀਰ ਸਿੰਘ ਨੇ ਗੱਲ ਕਹੀ ਵੀ ਆਹ ਗੁਨਾਹ ਤੁਸੀਂ ਵਾਰੀ-ਵਾਰੀ ਪੁੱਛਿਆ, ਸੁਖਬੀਰ ਬਾਦਲ ਨੇ ਵੀ ਇਹ ਗੱਲ ਕਹੀ ਵੀ ਇਹ ਗੁਨਾਹ ਵਾਕਿਆ ਅਸੀਂ ਕੀਤੇ ਨੇ, ਅੱਗੋਂ ਹਾਂਜੀ ਦੀ ਗੱਲ ਕੀਤੀ। ਸੋ ਇਹ ਜਿਵੇਂ ਸਜ਼ਾ ਕੱਲ ਸੁਣਾਈ ਗਈ ਹੈਗੀ ਹੈ, ਤੇ ਭਾਈ ਸਾਹਿਬ ਜੀ ਤੁਹਾਨੂੰ ਕਿਵੇਂ ਲੱਗਦਾ ਵੀ ਸਜ਼ਾ ਵਾਕਈ ਸਹੀ ਹੈ?
ਹਾਂਜੀ, ਵੇਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਦਾਸ ਭਾਈ ਲਖਵਿੰਦਰ ਸਿੰਘ, ਪਿੰਡ ਚੱਕ ਹਰਾਜ।
ਆਪ ਜੀ ਦੇ ਲੋਕਾਂ ਦੀ ਆਵਾਜ਼ ਦੇ ਟੀਵੀ ਚੈਨਲ ਦੇ ਵਿੱਚ ਆਉਣ ਤੇ ਬਹੁਤ ਲੱਖ ਲੱਖ ਵਧਾਈ, ਸਵਾਗਤ ਕਰਦੇ ਹਾਂ। ਇਸ ਕਰਕੇ ਭਾਈ ਰਘਬੀਰ ਸਿੰਘ ਨੇ, ਜਥੇਦਾਰ ਨੇ ਜੋ ਕੱਲ੍ਹ ਸਜ਼ਾ ਸੁਣਾਈ ਹੈ, ਉਹਦੇ ਵਿੱਚ ਅਸੀਂ ਇਹ ਵੇਖਦੇ ਹਾਂ ਕਿ ਸਜ਼ਾ ਨਹੀਂ ਸੁਣਾਈ, ਇੱਕ ਉਸਨੇ ਖਾਨਾ ਪੂਰਤੀ ਪੂਰੀ ਕੀਤੀ ਹੈ।
ਹੂੰ ਹਾਂਜੀ, ਹੂੰ
ਖਾਨਾ ਪੂਰਤੀ ਇਸ ਤਰ੍ਹਾਂ ਕੀਤੀ ਕੀਤੀ ਜੇ ਇਹੋ ਕਰਨਾ ਸੀ, ਇਹ ਦੋ ਮਹੀਨਿਆਂ ਦਾ ਰੌਲਾ ਪੈਂਦਾ, ਤਿੰਨਾਂ ਮਹੀਨਿਆਂ ਦਾ, ਉਸ ਟਾਈਮ ਹੀ ਇਹ ਸਜ਼ਾ ਸੁਣਾ ਦਿੰਦਾ, ਜੇ ਇਹ ਸੁਣਾਉਣੀ ਸਜ਼ਾ।
ਹੂੰ
ਇਹ ਗੱਲ ਇਹ ਵੀ ਜੇ ਇਹਨੇ ਕਰਨਾ ਸੀ, ਜਿਵੇਂ ਸੁਖਬੀਰ ਸਿੰਘ ਨੇ ਗੁਨਾਹ ਮੰਨੇ ਨੇ, ਜਿਹੜੀ ਗੱਲ ਰਘਬੀਰ ਸਿੰਘ ਪੁੱਛਦਾ ਸੀ ਉਹਦਾ ਜਾਂ ਹਾਂ ਜਾਂ ਨਾ, ਅਗਲੀ ਗੱਲ ਨਹੀਂ, ਉਹਦਾ ਜਾਂ ਹਾਂ ਜਾਂ ਨਾ, ਵੀ ਅਗਲੀ ਇਹਨੂੰ ਵੀ ਆਂਦਾ ਵੀ ਤੂੰ ਆਹ ਕੀਤਾ, ਉਹਦਾ ਜਾਂ ਗੁਨਾਹ ਕੀਤਾ ਉਹਦਾ ਹਾਂ, ਤੇ ਉਹਦਾ ਦੂਜਾ ਗੁਨਾਹ ਕੀਤਾ ਹਾਂ, ਉਹਦਾ ਜੇ ਤੁਸੀਂ ਬਰਗਾੜੀ ਕਾਂਡ ਕੀਤਾ ਗੋਲੀ ਚੱਲੀ ਉਹਦਾ ਹਾਂ, ਜੇ ਜਾਂ ਬਾਈਬਲ ਚੱਲਿਆ ਗੋਲੀ ਚੱਲੀ, ਦੋ ਸਿੱਖ ਮਰੇ, ਸਿੰਘ ਸ਼ਹੀਦ ਹੋਏ, ਉਹਦਾ ਹਾਂ ਠੀਕ ਹੈ, ਜੇ ਉਹਨਾਂ ਸਮੇਤ ਸਿੰਘ ਲਾਇਆ ਠੀਕ ਹੈ, ਯਾਰ ਹਾਲਮ ਨੂੰ ਲਾਇਆ, ਉਹਨਾਂ ਜੋ ਕੁਛ ਸਾਡੇ ਜ਼ਾਲਮ ਕੀਤਾ ਉਹਨਾਂ ਨੂੰ ਤੁਸੀਂ ਤਰੱਕੀਆਂ ਦਿੱਤੀਆਂ, ਠੀਕ ਹੈ ਜੀ, ਅਫਸਰਾਂ ਨੂੰ।
ਹੂੰ ਹੂੰ ਅੱਛਾ ਜੀ, ਹੂੰ ਜੀ, ਹਾਂ, ਹੂੰ ਅਫਸਰਾਂ ਨੂੰ।
ਅੱਛਾ, ਉਹਦੇ ਵਿੱਚ ਜੇ ਇਹੋ ਸੁਣਾ ਸਜ਼ਾ ਸੁਣਾਉਣੀ ਸੀ, ਫਿਰ ਅੱਜ ਤੋਂ ਚਾਰ ਮਹੀਨੇ ਪਹਿਲਾਂ ਸੁਣਾ ਦਾ, ਤੇ ਲੋਕ ਲੋਕਾਂ ਦੇ ਜਿਵੇਂ ਊਠ ਦਾ ਬੁੱਲ ਡਿੱਗਦਾ ਹੈ, ਉਹ ਵੇਖਦੇ ਵੀ ਊਠ ਦਾ ਬੁੱਲ ਕਦੋਂ ਡਿੱਗਦਾ, ਕਦੋਂ ਊਠ ਦੇ ਬੁੱਲ ਵੇਖ ਲਓ, ਲੋਕੀ ਵੇਖ ਰਹੇ ਸੀ। ਅੱਜ ਸਜ਼ਾ ਤੇ ਇਹਨੇ ਇੰਨਾ ਸਮਾਂ ਪਾਤਾ ਤੇ ਸਜ਼ਾ ਸੁਣਾਈ ਕੋਨੇ ਕੀ।
ਹੂੰ ਹੂੰ
ਅੱਛਾ, ਉਹਨੇ ਇਸ ਤੇ ਬਾਤਾ ਜਿਸ ਤਰ੍ਹਾਂ ਬੰਦਾ ਨਾ ਖਰਬੂਜੇ ਦੀ ਰਾਖੀ ਪਾਇਆ ਹੁੰਦਾ ਤੇ ਗਲ 'ਚ ਚੋਲਾ ਪਾਤਾ।
ਹੂੰ
ਪਹਿਲੀ ਗੱਲ ਤਾਂ ਇਹਨੇ ਚੋਲੇ ਦਾ ਬੜਾ ਨੁਕਸਾਨ ਕੀਤਾ, ਬੜਾ ਚੋਲੇ ਦਾਗ ਲਾਤਾ।
ਉਹ ਕਿਵੇਂ?
ਦਾਗ ਇਸ ਤਰ੍ਹਾਂ ਦਾ, ਚੋਲੇ ਪਾਉਣ ਦਾ ਹੱਕਦਾਰ ਨਹੀਂ ਹੈਗਾ,
ਹੂੰ
ਚੋਲੇ ਪਾਉਣ ਦਾ ਹੱਕਦਾਰ ਨਹੀਂ ਹੈਗਾ ਜਿਹੜਾ ਬਰਛਾ ਵਰਗੇ ਅੱਜ ਬਹਿ ਕਿਸੇ ਬੈਠਾ ਜੇ ਖਰਬੂਜਿਆਂ ਦੀ ਰਾਖੀ ਬੈਠਾ ਹੁੰਦਾ।
ਹੂੰ
ਇਹ ਕਰਕੇ ਨਹੀਂ, ਇਹ ਜਿਹੜੀ ਪੁਰਾਣੀ ਸਜ਼ਾ ਸੀ, ਪੁਰਾਤਨ ਸਜ਼ਾ, ਇਹ ਪੁਰਾਤਨ ਸਾਡੇ ਬਜ਼ੁਰਗ ਕਰਦੇ ਸੀ। ਜੇ ਮੇਰੇ ਗਲਤੀ ਕਰਦਾ ਸੀ, ਉਹਨੂੰ ਪਹਿਲੀ ਗੱਲ ਤਾਂ ਪਾਸੋਂ ਗੰਦ ਝੁਕਦੇ ਸੀ, ਉਹਦਾ ਹਾਰ ਬਣਾਉਂਦੇ ਸੀ, ਹਾਰ ਬਣਾ ਕੇ ਉਹਦੇ ਗਲ 'ਚ ਪਾਉਂਦੇ ਸੀ, ਤੇ ਨਹੀਂ ਤਾਂ ਜ਼ਿਆਦਾ ਨਹੀਂ ਤੇ ਇਹਦੇ ਗਲ 'ਚ ਛਿੱਤਰਾਂ ਦਾ ਹਾਰ ਪਾਇਆ ਹੁੰਦਾ, ਇਹਦਾ ਮੂੰਹ ਕਾਲਾ ਕੀਤਾ ਹੁੰਦਾ, ਇਹਨੂੰ ਜਿਸ ਤਰ੍ਹਾਂ ਬਾਬਾ ਦੀਪ ਸਿੰਘ ਚੌਂਕ ਏ ਉੱਥੇ ਲਿਆ ਕੇ ਇਹਨੂੰ ਬੱਧਾ ਹੁੰਦਾ, ਤੇ ਹਰ ਜਨਤਾ ਇਹਦੇ ਤੇ ਥੂ ਥੂ ਕਰਦੀ ਤੇ ਇਹਨੂੰ ਇਹ ਸਜ਼ਾ ਹੋਣੀ ਚਾਹੀਦੀ ਸੀ।
ਹੂੰ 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 ਜੀ, ਹੂੰ
ਜਿਹੜੀ ਇਹ ਸਜ਼ਾ ਸੁਣਾਈ, ਇਹ ਸਜ਼ਾ ਨਹੀਂ ਸੁਣਾਈ ਗਈ ਕੋਈ ਵੀ। ਇਹ ਕੋਈ ਭਾਂਡੇ ਮਾਂਜ ਲੈਣੇ ਜਾਂ ਲੈਟਰਾਂ ਸਾਫ਼ ਕਰ ਲੈਣੀਆਂ, ਇਹ ਕੋਈ ਇੰਨੀ ਥੋੜ੍ਹੀ ਸਜ਼ਾ ਹੈਗੀ ਹੈ।
ਜੀ ਹੂੰ
ਇਹਨੂੰ ਤਾਂ ਬੰਨ੍ਹ ਕੇ ਜਿਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਨੂੰ ਅਕਾਲੀ ਫੂਲਾ ਸਿੰਘ ਸਜ਼ਾ ਦਿੱਤੀ ਸੀ, ਉਹਨੇ ਕੋਟਰੇ ਬੱਧਾ ਸੀ ਇਮਲੀ ਦੇ ਰੁੱਖ ਨਾਲ, ਜੋ ਅੱਜ ਵੀ ਉੱਥੇ ਮੌਜੂਦ ਹੈ, ਜੋ ਚੁਰਾਸੀ ਅਟੈਕ ਆਇਆ ਸੀ ਉਦੋਂ ਟੁੱਟ ਗਿਆ ਸੀ, ਫਿਰ ਬੰਨਿਆ ਸੀ ਉਹ ਇਮਲੀ ਦੇ ਰੁੱਖ ਨਾਲ, ਤੇ ਅਕਾਲੀ ਫੂਲਾ ਸਿੰਘ ਨੇ ਫਿਰ ਉਹਨੂੰ ਕੋਟਰੇ ਮਾਰੇ ਸੀ।
ਹੂੰ ਮਹਾਰਾਜਾ ਰਣਜੀਤ ਸਿੰਘ ਨੂੰ ਬੰਨਿਆ ਸੀਗਾ। ਹੂੰ
ਉਹਨੇ ਇੱਥੇ ਸਜ਼ਾ ਜੋ ਮਰਜ਼ੀ ਦੇ ਦਿਓ, ਅਕਾਲੀ ਫੂਲਾ ਸਿੰਘ ਨੇ ਉਹਨਾਂ ਨਾਲ ਛੇ ਸੱਤ ਮਾਰੇ ਸੀ, ਇੰਨੇ ਕੁ ਮਾਰੇ ਸੀ, ਜ਼ਿਆਦਾ ਨਹੀਂ ਮਾਰੇ।
ਕਿੰਨੇ ਕੋਰੜੇ ਮਾਰੇ ਸੀ? ਕਿੰਨੇ ਮਾਰੇ ਸੀ? ਅੱਛਾ,
ਤੇ ਉਹਨੇ ਕਿਹਾ ਵੀ ਇੱਥੇ ਸਜ਼ਾ ਜੋ ਮਰਜ਼ੀ ਦੇ ਲਓ, ਪਰ ਮੈਨੂੰ ਦਰਗਾਹ,
ਨਹੀਂ ਕੋਈ ਦੱਸਦੇ ਵੀ ਕੱਪੜੇ ਕੱਲੇ ਤਾਰੇ ਸੀ ਲੇਕਿਨ ਕੋਰੜੇ ਨਹੀਂ ਮਾਰੇ।
ਪਰ ਮੈਂ ਸੁਣਿਆ ਸੀ ਕੋਟਲੇ ਮਾਰੇ ਨੇ। ਚਲ ਕੁਛ ਵੀ ਹੋ ਗਿਆ, ਚਲ ਕੁਛ ਵੀ ਹੋ ਗਿਆ, ਚਲ ਕਿਉਂ ਇਤਿਹਾਸ ਬੜੀ ਵੱਖ-ਵੱਖ ਚੱਲਦਾ ਪਿਆ।
ਅੱਛਾ, ਕੁਝ ਪ੍ਰਚਾਰਕ ਇਹ ਗੱਲ ਕਹਿੰਦੇ ਵੀ ਕੋਰੜੇ ਮਾਰੇ ਆ। ਹੂੰ
ਤੇ ਉਹਦੇ ਵਿੱਚ ਜੇ ਤਾਂ ਸਜ਼ਾ ਸੁਣਾਉਣੀ ਸੀ, ਫਿਰ ਉਸ ਤਰ੍ਹਾਂ ਬੰਨ੍ਹ ਕੇ ਇਹਨੂੰ ਕੋਰਲੇ ਮਾਰਦੇ ਤੇ ਇਹਦਾ ਮੂੰਹ ਕਾਲਾ ਕਰਦੇ, ਤੇ ਫਿਰ ਸਜ਼ਾ ਦਾ ਸਵਾਦ ਆਉਂਦਾ ਸੀ।
ਜੀ,
ਇਹ ਸਜ਼ਾ ਨਹੀਂ ਸੁਣਾਈ ਗਈ, ਇਹ ਖਾਨਾ ਪੂਰਤੀ ਪੂਰੀ ਕੀਤੀ ਗਈ ਹੈ, ਇਹ ਲੋਕਾਂ ਦੇ ਖੇ ਘੱਟਾ ਪਾਇਆ ਗਿਆ। ਇਸ ਕਿਸੇ ਵੀ ਜਨਤਾ ਨੇ, ਕੌਮ ਨੇ ਇਹਨੂੰ ਨਹੀਂ ਮਨਜ਼ੂਰ ਕੀਤਾ ਸਜ਼ਾ ਨੂੰ।
ਹੂੰ ਹੂੰ ਸੋ ਭਾਈ ਸਾਹਿਬ ਜੀ, ਸਵਾਲ ਇਹ ਹੈਗਾ, ਜਿਵੇਂ ਇਹਨਾਂ ਦੀ ਧਰਮ ਪਤਨੀ ਬੀਬੀ ਹਰਸਿਮਰਤ ਕੌਰ ਬਾਦਲ ਹੈ, ਉਹਨੇ ਪਿੱਛੇ ਪਿਛਲੇ ਸਮੇਂ 'ਚ ਇਹ ਗੱਲ ਕਹੀ ਸੀ ਵੀ ਜਿਨ੍ਹਾਂ ਨੇ ਬੇਅਦਬੀ ਕੀਤੀ ਹੈ ਜਾਂ ਬੇਅਦਬੀ ਕਰਵਾਈ ਹੈ ਉਹਨਾਂ ਦਾ ਕੱਖ ਨਾ ਰਵੇ।
ਹਾਂਜੀ, ਹਾਂਜੀ,
ਪਹਿਲਾਂ ਇਹ ਮੁੱਕਰਦੇ ਰਹੇ। ਸੁਖਬੀਰ ਬਾਦਲ ਵੀ ਇਹ ਗੱਲ ਕਹਿੰਦਾ ਸੀ ਵੀ ਅਸੀਂ ਇਹ ਗੁਨਾਹ ਨਹੀਂ ਕੀਤੇ, ਸਾਡੇ ਤੇ ਮੜੇ ਜਾ ਰਹੇ ਨੇ, ਅਸੀਂ ਬੇਅਦਬੀ ਕਰ ਸਕਦੇ ਹਾਂ? ਅਸੀਂ ਤਾਂ ਡੇਲੀ ਕਹਿੰਦੇ ਵੀ ਹਰੇਕ ਰੋਜ਼ਾਨਾ ਅਸੀਂ ਮੱਥਾ ਟੇਕਦੇ ਹਾਂ ਗੁਰੂ ਗ੍ਰੰਥ ਸਾਹਿਬ ਨੂੰ, ਤੇ ਲੇਕਿਨ ਅੱਜ ਜਿਹੜੇ ਸਾਰੇ ਗੁਨਾਹ ਮੰਨ ਲਏ ਨੇ ਸੁਖਬੀਰ ਬਾਦਲ ਨੇ।
ਵੇਖੋ ਜੀ, ਪਹਿਲਾਂ ਜਿਸ ਤਰ੍ਹਾਂ ਜਵਾਹਰ ਸਿੰਘ ਵੇਲੇ ਤੋਂ ਗੁਰੂ ਗ੍ਰੰਥ ਸਾਹਿਬ ਚੋਰੀ ਹੋਇਆ ਹੈ, ਉਸ ਟਾਈਮ ਤੇ ਇਹਨਾਂ ਨੇ ਪੰਜ ਗਰਾਈਂਦਾਰ ਰੁਪਿੰਦਰ ਸਿੰਘ ਤੇ ਜਸਵਿੰਦਰ ਸਿੰਘ, ਉਹਨਾਂ ਤੇ ਇਹਨਾਂ ਦੋਸ਼ ਮੜ ਦਿੱਤਾ ਤੇ ਉਹਨਾਂ ਦੋ ਭਰਾਵਾਂ ਨੂੰ ਕੁੱਟ-ਕੁੱਟ ਕੇ ਉਹ ਅੱਜ ਵੀ ਇੱਕ ਦੀ ਹੱਡੀ ਫ੍ਰੈਕਚਰ ਲੱਕ ਦੀ, ਅੱਜ ਵੀ ਉਹ ਮੰਜੇ ਤੇ ਆ ਤੇ ਉਹਨਾਂ ਹਾਲਾਤ ਮਾੜੇ ਨੇ।
ਹਾਂ, ਜੀ, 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 ਹੂੰ,
ਅੱਛਾ, ਜਦੋਂ ਫਿਰ ਉਹ ਨਹੀਂ ਸੱਚ ਸਬੂਤ ਆ ਗਿਆ ਤੇ ਉਸ ਟਾਈਮ ਤੇ ਇਹਨਾਂ ਫਿਰ ਸਰਸੇ ਵਾਲਿਆਂ ਨੂੰ ਸੱਦਿਆ, ਨਹੀਂ ਤਾਂ ਇਹਦਾ ਬਿੱਟੂ ਜਿਹੜਾ ਮਹਿੰਦਰਪਾਲ ਬਿੱਟੂ ਸੀ, ਉਹਨਾਂ ਸਾਰਾ ਮੰਨ ਚੁੱਕੇ ਸੀ ਕਿ ਅਸੀਂ ਤੁਹਾਡਾ ਸਰੂਪ ਸਾਡੇ ਕੋਲ ਏ, ਜੇ ਤੁਹਾਡੇ ਕੋਲ ਤੁਹਾਡੀ ਸਰਕਾਰ ਹਿੰਮਤ ਹੈਗੀ ਸਿੱਖਾਂ 'ਚ ਤੇ ਲੱਭ ਲਵੋ।
ਜੀ, ਹਾਂ, ਜੀ, ਹੂੰ।
ਤੇ ਉਸ ਟਾਈਮ ਸਰਕਾਰ ਪੰਥਕ ਸੀ ਤੇ ਇਹਨਾਂ ਦਾ ਹੱਕ ਬਣਦਾ ਸੀ ਚੱਪੇ ਚੱਪੇ ਦੇ ਫੋਰਸ ਲਾ ਕੇ ਤੇ ਉਹਨਾਂ ਦਾ ਸਾਰਾ ਉਹਦਾ ਬੂਰ ਕਰ ਦਿੰਦੇ, ਲੇਕਿਨ ਲੰਘਣ ਤੋਂ ਪਾਸੇ ਨਾ ਰਹਿਣ ਦੇ।
ਹੂੰ,
ਜਿੰਨੀ ਬਰਗਾੜੀ ਕਾਂਡ ਜੇ ਉਸ ਇਲਾਕੇ ਫਿਰਦੇ ਪ੍ਰੇਮੀ ਸਰਸੇ ਵਾਲੇ, ਉਹਨਾਂ ਸਾਰਿਆਂ ਨੂੰ ਫੜ ਕੇ ਅੰਦਰ ਕੀਤਾ ਹੁੰਦਾ ਤੇ ਅੱਜ ਸਾਡਾ ਸਰੂਪ ਬਾਹਰ ਹੁੰਦਾ।
ਹੂੰ,
ਜਿਹੜਾ ਦੂਜਾ ਹੈਗਾ ਸੀ ਉਸ ਟਾਈਮ ਤੇ ਆਈ ਜੀ ਡੀ ਜੀ, ਕਿ ਉਹਦਾ ਨਾਮ ਮੈਨੂੰ ਭੁੱਲ ਗਿਆ ਇਹ, ਮੁੜ ਕੇ ਉਹਦੇ ਮੁੰਡੇ ਨੇ ਟਿਕਟ ਵੀ ਦਿੱਤੀ ਸੀ ਤੇ ਉਹਨੂੰ ਉਹਦੀ ਇਨਕੁਆਇਰੀ ਸੀ ਉਸ ਟਾਈਮ, ਉਹ ਵੀ ਇਹਨਾਂ ਦਾ ਬਣ ਗਿਆ ਸੀ ਬਾਦਲਾਂ ਦਾ।
ਜੀ, ਅੱਛਾ,
ਤੇ ਜਿੰਨੇ ਸਮੇਤ ਸੈਣੀ ਸੀ ਇਹਦੇ ਆਰਡਰ ਤੇ ਗੋਲੀ ਚੱਲੀ, ਬਾਈਬਲ ਵੀ ਗੋਲੀ ਚੱਲਣ ਦੇ ਆਰਡਰ ਚੱਲੀ ਤੇ ਸਾਰਾ ਜੋ ਕਾਂਡ ਕੀਤਾ ਇਹ ਸੁਖਬੀਰ ਬਾਦਲ ਕੀਤਾ, ਕਿਸੇ ਨੇ ਕੀਤਾ।
ਹੂੰ। ਭਾਈ ਸਾਹਿਬ ਜੀ, ਜਿਵੇਂ ਸਿੱਖ ਪਰਿਵਾਰਾਂ ਦੇ ਜਿਹੜੇ ਨੌਜਵਾਨ ਸੀ ਮਾਰੇ ਗਏ ਸੀ ਗੋਲੀ ਕਾਂਡ ਦੇ ਵਿੱਚ, ਬਹਿਬਲ ਕਲਾਂ ਜਾਂ ਕੋਟਕਪੂਰੇ ਦੇ ਵਿੱਚ, ਉਹ ਪਰਿਵਾਰਾਂ ਨੂੰ ਇਹ ਜਿਵੇਂ ਭਾਂਡੇ ਮਾਂਜਣ ਦੀ ਸਜ਼ਾ ਲਾਤੀ ਜਾਂ ਬਰਛਾ ਫੜ ਕੇ ਉੱਥੇ ਸੇਵਾਦਾਰਾਂ ਨੂੰ ਖੜਾ ਕਰਤਾ, ਕੀ ਉਹ ਪਰਿਵਾਰਾਂ ਨੂੰ ਸੰਤੁਸ਼ਟੀ ਹੋਵੇਗੀ?
ਹਾਂਜੀ, ਹਾਂਜੀ, ਨਹੀਂ ਹੋਵੇਗੀ, ਬਿਲਕੁਲ ਨਹੀਂ ਹੋਵੇਗੀ। ਜਿਸ ਦਾ ਵੇਖੋ ਜੀ ਪਰਿਵਾਰ ਸ਼ਹੀਦ ਹੋ ਗਿਆ ਹੈ, ਪਰਿਵਾਰ ਨੌਜਵਾਨ ਬੱਚਾ ਚਲਾ ਗਿਆ ਹੈ, ਬੱਚਾ ਤਾਂ ਆਵੇਗਾ ਨਹੀਂ ਤੇ ਇਹਦਾ ਸਜ਼ਾ ਭੁਗਤ ਕੇ ਫਿਰ ਚੱਲ ਉੱਥੇ ਚਲੇ ਜਾਣਗੇ, ਬਿਲਕੁਲ ਨਹੀਂ ਆਵੇਗੀ।
ਹਾਂ, ਹਾਂਜੀ, ਹਾਂ, ਹੂੰ,
ਨਾ ਮਨਜ਼ੂਰ ਹੈ ਸੰਗਤ ਨੂੰ। ਤੇ ਅੱਜ ਉਹ ਦੇਤਾ ਉਹਨੇ ਸੁਖਰਾਜ ਸਿੰਘ ਨੇ ਅੱਜ ਹੀ ਬਿਆਨ ਦੇ ਦਿੱਤਾ ਕਿ ਇਹਨਾਂ ਨੂੰ ਅੱਜ ਤੱਕ ਕਬੂਲ ਬਿਆਨ ਕਬੂਲ ਕਰ ਰਹੇ ਨੇ, ਉਸ ਤੇ ਅਦਾਲਤ ਨੂੰ ਸਜ਼ਾ ਸੁਣਾਉਣੀ ਚਾਹੀਦੀ ਹੈ।
ਹੂੰ,
ਜਦੋਂ ਇਹਦੇ ਕਬੂਲਨਾਮਾ ਨੇ ਆ ਕਰ ਲਿਆ ਤੇ ਉਸ ਟਾਈਮ ਤੇ ਉਹਦੇ ਪਿੱਛੇ ਗਵਾਹੀ ਲੋੜ ਹੀ ਕੋਈ ਨਹੀਂ ਹੈਗੀ, ਕਿਸੇ ਗਵਾਹੀ ਲੋੜ ਨਹੀਂ ਹੈਗੀ ਇਹਨੂੰ।
ਹੂੰ।
ਹੁਣ ਤਾਂ ਅਦਾਲਤ ਨੂੰ ਚਾਹੀਦਾ ਇਹਨੂੰ ਫੌਰੀ ਤੌਰ ਤੇ ਅੰਦਰ ਕਰ ਦੇਣਾ ਚਾਹੀਦਾ।
ਭਾਈ ਸਾਹਿਬ, ਸਵਾਲ ਹੈਗਾ, ਮੈਂ ਜਿਵੇਂ ਪਹਿਲਾਂ ਗੱਲ ਕੀਤੀ ਸੀ, ਅਕਾਲੀ ਫੂਲਾ ਸਿੰਘ ਨੇ ਜਿਵੇਂ ਸਜ਼ਾ ਸੁਣਾਈ ਸੀ ਮਹਾਰਾਜਾ ਰਣਜੀਤ ਸਿੰਘ ਨੂੰ, ਤੇ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਆਪ ਕੱਪੜੇ ਤਾਰ ਦਿੱਤੇ ਸੀਗੇ, ਉਹ ਸਜ਼ਾ ਤੇ ਇਸ ਸਜ਼ਾ ਦੇ ਵਿੱਚ ਕਿੰਨਾ ਕੁ ਫਰਕ ਹੈ?
ਹਾਂਜੀ, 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 ਬੜਾ ਫਰਕ ਹੈ, ਜ਼ਮੀਨ ਅਸਮਾਨ ਦਾ ਫਰਕ ਹੈ। ਇਹਨੇ ਇਹ ਇਹ
ਨਹੀਂ, ਇਹ ਫਰਕ ਹੈ ਕਿਉਂ? ਜਥੇਦਾਰ ਜਥੇਦਾਰ ਤਾਂ ਉਸ ਟਾਈਮ ਵੀ ਉਹ ਉਹੀ ਸੀਗਾ ਅਕਾਲ ਤਖਤ ਸਾਹਿਬ ਦਾ, ਤੇ ਅੱਜ ਵੀ ਉਹੀ ਜਥੇਦਾਰ ਹੈ।
ਇਹ ਵੇਖੋ ਜੀ, ਇਹ ਇਹ ਜਥੇਦਾਰ ਇਹਨਾਂ ਦੇ ਲਾਏ ਹੋਏ ਸੀ ਤੇ ਮੈਂ ਇੱਕ ਜਥੇਦਾਰ ਇੱਕ ਜ਼ਰੂਰ ਮੰਨ ਸਕਣਾ ਕਿ ਇਹ ਜਥੇਦਾਰ ਲਾਇਆ ਵੀ ਇਹਨਾਂ ਦਾ ਸੀ ਤੇ ਉਹਨੇ ਜਥੇਦਾਰ ਨੇ ਇਹਨਾਂ ਤੋਂ ਮਨਾ ਜ਼ਰੂਰ ਲਿਆ ਵੀ ਅਸੀਂ ਗੁਨਾਹਗਾਰ ਹਾਂ।
ਹਾਂ, ਅੱਛਾ ਜੀ, ਹਾਂ,
ਇਹ ਗੱਲ ਜ਼ਰੂਰ ਅਸੀਂ ਮੰਨਾਂਗੇ ਜਥੇਦਾਰ ਦੀ ਵੀ ਇਹਨੇ ਜਦੋਂ ਮਨਾ ਲਿਆ, ਹਰ ਗੱਲ ਮਨਾ ਲੈਣ ਤੇ ਮੰਨਦੇ ਨਹੀਂ ਸੀ, ਆਂਦੇ ਅਸੀਂ ਨਹੀਂ ਕੀਤਾ, ਅਸੀਂ ਨਹੀਂ ਕੀਤਾ, ਹਰ ਗੱਲ ਤੇ ਅਸੀਂ ਨਹੀਂ ਕੀਤਾ।
ਹੂੰ।
ਹੂੰ।
ਤੇ ਉਹਨੇ ਮਨਾ ਲਿਆ ਇਹ ਗੱਲ ਤਾਂ ਅਸੀਂ ਉਹਦਾ ਸਵਾਗਤ ਕਰਨਾ ਜਥੇਦਾਰ ਦਾ, ਤੇ ਬਾਕੀ ਜਿਹੜੀ ਸਜ਼ਾ ਦੇ ਵਿੱਚ ਉਸ ਟਾਈਮ ਤੇ ਉਹਦੀ ਨਿਖੇਧੀ ਕਰਨੀ ਆ ਵੀ ਜਿਹੜੀ ਸਜ਼ਾ ਸੁਣਾਈ ਏ ਇਹਨੂੰ ਸਜ਼ਾ ਨਹੀਂ ਚਾਹੀਦੀ।
ਹੂੰ ਹੂੰ
ਸਜ਼ਾ ਸਾਰੀ ਕੌਮ ਦਾ ਸੀ ਕਿ ਇਹਨੂੰ ਦਸ ਸਾਲ ਲਈ ਜਾਂ ਪੰਦਰਾਂ ਸਾਲ ਲਈ ਕੌਮ ਦੇ ਵਿੱਚੋਂ ਛੇਕ ਦੇਣਾ ਚਾਹੀਦਾ ਸੀ, ਫਿਰ ਸਜ਼ਾ ਦਾ ਸਵਾਦ ਆਉਂਦਾ ਸੀ।
ਹੂੰ।
ਤੇ ਇਹ ਸਜ਼ਾ ਨਹੀਂ ਸੁਣਾਈ ਗਈ। ਇਹਦਾ ਭਲਕ ਨੂੰ ਫਿਰ ਆ ਜਾਏਗਾ, ਡਿੱਗਾ ਮਾਰੇਗਾ। ਇਹਨੂੰ ਕਿਤੇ ਸੰਬੋਧਨ ਨਾ ਕਰ ਦਿੰਦੇ, ਨਾ ਜਲਸੇ ਜਾਵੇ, ਨਾ ਕਿਤੇ ਚੋਣ ਲੜੇ, ਨਾ ਕਿਤੇ ਕੌਮ ਦੀ ਅਗਵਾਈ ਕਰੇ। ਇਹਦਾ ਹੱਕ ਸੀ, ਫਿਰ ਸਜ਼ਾ ਸੀ।
ਨਹੀਂ, ਉਹ ਜਥੇਦਾਰ ਰਘਬੀਰ ਸਿੰਘ ਨੇ ਇਹ ਗੱਲ ਕਹੀ ਵੀ ਜਿੰਨੇ ਪਾਰਟੀ ਦੇ ਅਧਿਕਾਰ ਨੇ ਸਾਰੇ ਇਹਨਾਂ ਕੋਲ ਖੋਹ ਲੈ ਜਾਂਦੇ ਨੇ, ਲੇਕਿਨ ਦੁਬਾਰਾ ਪਾਰਟੀ 'ਚ ਸ਼ਾਮਲ ਹੋਣਗੇ?
ਜ਼ਰੂਰ ਹੋਣਗੇ, ਵੇਖ ਲਿਆ ਤੁਸੀਂ ਅੱਜ, ਵੇਖ ਲਿਆ ਤੁਸੀਂ ਅੱਜ ਨਹੀਂ ਤੇ ਮਹੀਨੇ ਤੱਕ ਵੇਖ ਲਿਆ ਤੁਸੀਂ।
ਕਦੋਂ ਤੱਕ ਹੋਣਗੇ? ਨਹੀਂ, ਜਥੇਦਾਰ ਸਾਹਿਬ ਨੇ ਇਹ ਗੱਲ ਕਹੀ ਹੈ ਵੀ ਨਵੇਂ ਭਰਤੀ ਹੋਣਗੇ, ਨਵੇਂ ਨੌਜਵਾਨ।
ਇਹਨਾਂ ਨਹੀਂ ਕਰਨਾ, ਵੇਖ ਲਿਆ ਤੁਸੀਂ ਇੱਥੇ, ਤੁਸੀਂ ਇੱਥੇ ਮੈਂ, ਇਹਨਾਂ ਨਹੀਂ ਕਦੇ ਵੀ ਨਹੀਂ ਕਰਨਾ ਇਹਨਾਂ ਨੇ।
ਹੂੰ ਹੂੰ
ਇਹਨਾਂ ਨੇ ਤਾਂ ਖਾਨਾ ਪੂਰਤੀ ਤੋਂ ਅੱਗੇ ਗੱਲ ਕੀਤੀ, ਖਾਨਾ ਪੂਰਤੀ ਜ਼ਰੂਰ ਕੀਤੀ ਏ, ਹੋਰ ਕੁਝ ਨਹੀਂ ਕੀਤਾ ਇਹਨਾਂ ਨੇ।
ਜੀ। ਹੂੰ
ਇਹਨਾਂ ਦਾ ਕੁਝ ਨਹੀਂ ਕਰਨਾ ਇਹਨਾਂ ਨੇ। ਇਹਨਾਂ ਦਾ ਤੈਨੂੰ ਦੱਸਿਆ ਵੀ ਜਿਵੇਂ ਇਹਨਾਂ ਦੇ ਗਲ 'ਚ ਜੁੱਤੀਆਂ ਦਾ ਹਾਰ ਹੁੰਦਾ ਤੇ ਚੌਂਕ ਦੇ ਵਿੱਚ ਬੱਧਾ ਹੁੰਦਾ ਤੇ ਉਸ ਟਾਈਮ ਤੇ ਦੁਨੀਆ ਉੱਥੋਂ ਲੰਘਦੀ ਤੇ ਥੁੱਕ ਕੇ ਥੱਕ ਜਾਂਦੀ ਜਾਂ ਉਹਨੂੰ ਫਿਰ ਛਿੱਤਰ ਮਾਰ ਕੇ ਜਾਂਦੀ ਤੇ ਇਹਦਾ ਮੂੰਹ ਕਾਲਾ ਕੀਤਾ ਹੁੰਦਾ, ਫਿਰ ਉਹ ਸਜ਼ਾ ਸੀ।
ਹੂੰ ਜੀ। ਹੂੰ
ਹਰ ਕੌਮ ਦੇ ਜਿੰਨੇ ਕੌਮ ਨੇ ਮੰਗ ਪੱਤਰ ਦਿੱਤੇ ਨੇ ਜਥੇਦਾਰ ਨੂੰ, ਫਿਰ ਉਹਨੇ ਤੇ ਮੰਗ ਪੱਤਰ ਦਾ ਕੀ ਮੁੱਲ ਪਾਇਆ ਉਹਨੇ?
ਜੀ। ਹੂੰ
ਕਿੰਨੀਆਂ ਜਥੇਬੰਦੀਆਂ ਗਈਆਂ ਨੇ ਕੌਮ ਦੀਆਂ ਤੇ ਉਸ ਦਾ ਕੋਈ ਉਹਨੇ ਮੁੱਲ ਪਾਇਆ?
ਹੂੰ
ਉਹਨੇ ਨਹੀਂ ਪਾਇਆ ਉਹਨੇ।
ਹੂੰ
ਜੇ ਲਮਕਾਉਣਾ ਹੀ ਸੀ ਤੇ ਫਿਰ ਉਹ ਉਦੋਂ ਪਹਿਲਾਂ ਸੁਣਾ ਦਿੰਦਾ, ਤੇ ਅੱਜ ਕਿਉਂ ਜਨਤਾ ਨੂੰ ਖਰਾਬ ਕੀਤਾ? ਕਿੰਨੀ ਕੌਮ ਗਈ ਉੱਥੇ, ਵੇਖੋ ਨਾ ਕਿੰਨੀ ਕੌਮ ਗਈ ਏ।
ਸਹੀ ਸਹੀ ਗੱਲ ਆ, ਸਹੀ ਗੱਲ ਆ।
ਕੌਮ ਦੇ ਅੱਖਾਂ 'ਚ ਘੱਟਾ ਪਾਇਆ, ਕੌਮ ਨੂੰ ਕੋਈ ਇਨਸਾਫ ਨਹੀਂ ਮਿਲਿਆ।
ਹੂੰ
ਜਿਨ੍ਹਾਂ ਦੇ ਪੁੱਤ ਮਰ ਗਏ ਨੇ, ਸ਼ਹੀਦ ਹੋ ਗਏ ਨੇ, ਜਿਵੇਂ ਜਸਪਾਲ ਸਿੰਘ ਸਿੱਧਵਾਂ ਬੇਟ ਸੀ, ਇਹਦੀ ਸਰਕਾਰ ਸ਼ਹੀਦ ਹੋਇਆ।
ਹੂੰ ਜੀ। ਹੂੰ
ਅੱਛਾ, ਜੇ ਭਾਈ ਸਤਵੰਤ ਸਿੰਘ ਸੀ, ਉਹਦਾ ਪਿਓ ਬਾਪੂ ਤਰਲੋਕ ਸਿੰਘ ਸੀ।
ਜੀ।
ਇਹਨਾਂ ਨੇ ਇੱਕ ਸ਼ਿਵ ਸੈਨਾ, ਮੈਨੂੰ ਯਾਦ ਨਹੀਂ ਹੈਗਾ, ਅੰਮ੍ਰਿਤਸਰ ਦਾਖਲ ਸੀ, ਇਹ ਉਦੋਂ ਸਰਕਾਰ ਇਹਨਾਂ ਦੀ ਸੀ ਤੇ ਉਹਦੇ ਤੇ ਸ਼ਿਵ ਸੈਨਾ ਤੇ ਹਮਲਾ ਹੋਇਆ ਸੀ, ਪਤਾ ਕਿਸ ਨੇ ਕੀਤਾ।
ਜੀ। ਹੂੰ ਜੀ।
ਉਹਦਾ ਪਿਓ ਪੁੱਤਰ ਦੋਨੋਂ ਪਤਾ ਲੈਣ ਗਏ ਨੇ ਹਸਪਤਾਲ 'ਚ, ਉਸੇ ਹਸਪਤਾਲ ਦੇ ਵਿੱਚ ਤਰਲੋਕ ਸਿੰਘ ਦਾਖਲ ਸੀ ਤੇ ਉਹਦੇ ਲਈ ਪਿੱਠ ਕਰੇ ਖੜੇ ਰਹਿਣ ਤੇ ਉਹਦਾ ਪਤਾ ਲੈ ਤੇ ਉਹਦਾ ਸ਼ਿਵ ਸੈਨਾ ਪਤਾ ਲੈ ਕੇ ਵਾਪਸ ਆ ਗਏ।
ਹੂੰ ਹੂੰ ਜੀ।
ਆਰ ਐਸ ਇਹਨਾਂ ਲਿਆਂਦੀ ਏ, ਜਿੰਨੀ ਵੀ ਲਿਆਂਦੀ ਏ।
ਹੂੰ
ਤੇ ਇਹ ਕਰਕੇ ਸਾਡਾ ਕੌਮ ਦਾ ਇਹਨਾਂ ਭਲਾ ਬਿਲਕੁਲ ਨਹੀਂ ਕੀਤਾ ਤੇ ਨਾ ਹੀ ਕਰਨਗੇ। ਤੇ ਜਿਹੜੀ ਤੂੰ ਸਿਮਰਨਜੀਤ ਗੱਲ ਕੀਤੀ ਏ ਉਹਦੀ ਘਰ ਦੀ ਪਤਨੀ ਦੀ, ਉਹਦੀ ਵੀ ਜਿਹੜੀ ਜਿਹਨੇ ਬੇਅਦਬੀ ਕੀਤੀ ਏ ਜਾਂ ਕਰਾਈ ਏ ਜਾਂ ਨਸ਼ਾ ਵੇਚਿਆ ਉਹਦਾ ਕੱਖ ਨਾ ਰਵੇ। ਪਰ ਅੱਜ ਉਹਦੀਆਂ ਗੱਲਾਂ ਅਸੀਂ ਨਾਲ ਅਰਦਾਸ ਇੱਕ ਫਿਰ ਕਰ ਦੇਵੇ ਤੇ ਚੰਗਾ ਕਿ ਅੱਗੇ ਕੋਈ ਬੇੜਾ ਉਹਨਾਂ ਗਰਕ ਗਿਆ ਤੇ ਰਹਿੰਦਾ ਬੇੜਾ ਗਰਕ ਜਾਵੇਗਾ।
ਹੂੰ
ਇਹਨਾਂ ਦਾ ਹਾਲਾਤ ਪਤਾ ਕੀ, ਸ਼ਾਹਜਹਾਨ ਨੇ ਆਖਿਆ ਸੀ, ਗੁਰੂ ਅਰਜਨ ਪਾਤਸ਼ਾਹ ਨੇ ਬਾਣੀ ਕੀਤੀ ਸੀ, ਨਦਰ ਪੁੱਠੀ ਜੇਕਰ ਸੁਲਤਾਨਾ ਕਉ ਕਰਾਏਗਾ ਦਰ ਮੰਗਣ ਭਿੱਖ ਨਾ ਪਾਏਗਾ। ਸ਼ਾਹਜਹਾਨ ਆਖਿਆ ਕਿ ਇਹ ਤੁਕ ਸਾਡੇ ਤੇ ਨਹੀਂ ਬਣਦੀ ਰਾਜਿਆਂ ਤੇ। ਪਰ ਉਸੇ ਸ਼ਾਹਜਹਾਨ ਨੂੰ ਜਦੋਂ ਔਰੰਗਜ਼ੇਬ ਨੇ ਬੱਧਾ ਸੀ, ਇਹ ਕੈਦ ਕੀਤਾ ਸੀ, ਰਸਤੇ ਵਿੱਚ ਜਾ ਕੇ ਉਹਨੂੰ ਭੁੱਖ ਲੱਗੀ ਤੇ ਬਾਹੀਂ ਪਿੱਛੇ ਵੱਜੀਆਂ ਸੀ ਤੇ ਉਹਨੇ ਕੋਡਾ ਹੋ ਕੇ ਪੱਲੀ ਖਾਧੀ।
ਹੂੰ
ਉਸ ਟਾਈਮ ਉਹਨੂੰ ਸ਼ਬਦ ਯਾਦ ਆ ਗਿਆ ਵੀ ਰਾਜੇ ਨੂੰ ਕਾ ਖਾਣਾ ਪੈ ਗਿਆ ਤੇ ਇਹਨਾਂ ਨੂੰ ਕਾ ਖਾਣਾ ਪਵੇਗਾ।
ਹੂੰ
ਤੁਸੀਂ ਵੇਖਿਆ ਕੌਮ ਦੇ ਨਾਲ ਬੁਰਾ ਹਾਲ ਕਰੇਗੀ।
ਜੀ ਜੀ। ਸੋ ਵੀਰ ਜੀ, ਕੱਲ ਜਿਵੇਂ ਸੁਖਬੀਰ ਬਾਦਲ ਵੀਲ ਚੇਅਰ ਤੇ ਗਿਆ ਸੀਗਾ ਅਕਾਲ ਤਖਤ ਸਾਹਿਬ ਤੇ, ਤੇ ਉੱਥੇ ਵੀਲ ਚੇਅਰ ਤੇ ਹੀ ਬੈਠਾ ਹੈ, ਤੇ ਜਦੋਂ ਉਹਨੂੰ ਸਜ਼ਾ ਸਜ਼ਾ ਗੱਲਬਾਤ ਹੋ ਰਹੀ ਸੀ, ਗੁਨਾਹ ਉਹਨੇ ਕਬੂਲ ਕਰ ਰਿਹਾ ਸੀ, ਸਿਰ ਉਹਦਾ ਥੱਲੇ ਸੀਗਾ, ਨੀਵਾਂ ਕਰਕੇ ਸਿਰ ਵੇਖ ਰਿਹਾ ਸੀਗਾ।
ਹਾਂਜੀ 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 ਹਾਂਜੀ, ਠੀਕ ਹੈ ਜੀ।
ਲੇਕਿਨ ਜਦੋਂ ਉਹ ਸਜ਼ਾ ਸੁਣਾ ਦਿੱਤੀ ਗਈ, ਉਸ ਤੋਂ ਬਾਅਦ ਨਾ ਜਦੋਂ ਤੁਰਨ ਲੱਗਿਆ, ਉਸ ਤੋਂ ਬਾਅਦ ਮੂੰਹ ਦੇ ਵਿੱਚ ਮੁਸਕਰਾਇਆ ਥੋੜਾ ਜਿਹਾ।
ਜਿਹੜੀ ਮੁਸਕਰਾਇਆ ਇਸ ਕਰਕੇ ਕਿ ਸਾਨੂੰ ਸਜ਼ਾ ਸੁਣਾਈ ਨਹੀਂ ਗਈ।
ਅੱਛਾ।
ਮੁਸਕਰਾਇਆ ਤਾਂ ਸੀ ਕਿ ਜਥੇਦਾਰ ਨੇ ਜੋ ਕੀਤਾ ਸਾਡੇ ਹੱਕ 'ਚ ਫੈਸਲਾ ਕੀਤਾ ਹੈ।
ਹੂੰ ਹੂੰ
ਜਿਹੜੀ ਤੂੰ ਲੱਕ ਦੀ ਚੇਅਰਵੈਲ ਦੀ ਕੀਤੀ ਏ, ਲੱਕ ਦੀ ਲੱਤ ਦੀ ਗੱਲ ਕੀਤੀ, ਬਿਲਕੁਲ ਸਟੰਟ ਕੀਤਾ ਇਹਦੀ ਕਿਤੇ ਸੱਟ ਨਹੀਂ ਲੱਗੀ ਹੋਈ। ਉਹ ਇੱਕ ਸਟੰਟ ਕੀਤਾ ਜਦੋਂ ਗਿਆ ਸੀ ਅਕਾਲ ਤਖਤ ਤੇ, ਉਦੋਂ ਸਿਰਫ ਦਬਾਉਣ ਗਏ ਸੀ, ਉਹ ਕੁਰਸੀ ਜਾਣ ਕੇ ਡਿੱਗਾ ਸੀ, ਜਾਣ ਕੇ ਲੈ ਕੇ ਵੇਖੋ ਜੇ ਚੀਚੀ ਫ੍ਰੈਕਚਰ ਹੋਵੇ ਤੇ ਇੱਥੋਂ ਤੇ ਪਲਸਤਰ ਦਾ ਕੀ ਲੋੜ ਹੈ? ਇਹਦੀ ਕੋਈ ਲੱਤ ਨੂੰ ਫ੍ਰੈਕਚਰ ਨਹੀਂ ਗਿਆ।
ਅੱਛਾ, ਜਾਣ ਕੇ ਜਾਣ ਕੇ ਡਿੱਗਿਆ, ਸਟੈਂਡ ਤੇ ਤਿਆਰ ਕੀਤਾ ਗਿਆ
ਇਹ ਇੱਕ ਇੱਕ ਸਟੰਟ ਕੀਤਾ ਹੋਇਆ ਇਹਨਾਂ ਨੇ, ਸਟੰਟ ਤਿਆਰ ਕੀਤਾ ਹੋਇਆ ਹੈ।
ਵੀ ਕਿਉਂ ਸਾਨੂੰ ਕੋਈ ਸਖਤ ਸਜ਼ਾ ਨਾ ਲੱਗ ਜੇ।
ਹਾਂਜੀ,
ਅੱਛਾ
ਇਹ ਸਟੰਟ ਇੱਕ ਵੱਡਾ ਸਟੰਟ ਇੱਕ ਨਾ
ਅੱਛਾ।
ਵੇਖੋ ਜੀ, ਤੁਸੀਂ ਵੀ ਸਿਆਣੇ ਜੇ, ਲੱਤ ਫ੍ਰੈਕਚਰ ਇੱਥੇ ਆ ਤੇ ਪਲਸਤਰ ਇੱਥੇ ਆ,
ਹੂੰ
ਪਲਸਤਰ ਇੱਥੇ ਆ। ਇਸ ਕਰਕੇ ਇਹਨਾਂ ਦੀਆਂ ਬੜੀਆਂ ਚਾਲਾਂ ਹੁੰਦੀਆਂ ਨੇ ਲੀਡਰਾਂ ਦੀਆਂ, ਇਹ ਬੜਾ ਕੁਝ ਕਰਦੇ ਨੇ ਕੌਮ ਦੇ ਵਿਰੁੱਧ।
ਜੀ ਜੀ। ਸੋ ਲਖਵਿੰਦਰ ਸਿੰਘ ਜੀ, ਜਿਵੇਂ ਸੁਖਬੀਰ ਬਾਦਲ ਦੇ ਪਿਤਾ ਪ੍ਰਕਾਸ਼ ਸਿੰਘ ਬਾਦਲ, ਜਿਨ੍ਹਾਂ ਨੂੰ ਫਕਰੇ ਕੌਮ ਦਿੱਤਾ ਗਿਆ ਸੀ ਅਕਾਲ ਤਖਤ ਸਾਹਿਬ ਦੇ ਵੱਲੋਂ, ਉਹ ਫਕਰੇ ਕੌਮ ਅੱਜ ਕੱਲ ਉਹਨਾਂ ਨੇ ਵਾਪਸ ਲੈ ਲਿਆ ਹੈਗਾ, ਕਿਵੇਂ ਲੱਗਦਾ ਤੁਹਾਨੂੰ?
ਹਾਂਜੀ, ਉਹਦਾ ਸਾਨੂੰ ਸਵਾਗਤ ਕਰਨੇ ਆ, ਬੜਾ ਸਵਾਗਤ ਕਰਨੇ।
ਹੂੰ ਜੀ।
ਉਹ ਕੌਮ ਬੜੇ ਚਿਰ ਦੀ ਮੰਗ ਕਰ ਰਹੀ ਕਿ ਫਕਰੇ ਕੌਮ ਵਾਪਸ ਲਿਆ ਜਾਵੇ, ਪਰ ਅੱਜ ਇਸ ਦੀ ਗੱਲ ਦਾ ਜਥੇਦਾਰ ਦਾ ਵੀ ਅਸੀਂ ਵਾਪਸ ਸਵਾਗਤ ਕਰਨੇ ਇਸ ਗੱਲ ਦਾ।
ਹੂੰ ਜੀ।
ਠੀਕ ਜੀ, ਉਹਦਾ ਸਵਾਗਤ ਕਰਨੇ ਆ, ਚੰਗਾ ਹੋ ਗਿਆ। ਇਹ ਲੈ ਕੇ ਨਹੀਂ ਗਏ, ਇਹ ਕਿਸੇ ਗੱਲ ਦੇ ਲੈ ਕੇ ਨਹੀਂ ਗਏ।
ਠੀਕ ਹੈ। ਅੱਛਾ।
ਇਹਨਾਂ ਵੇਖੋ ਜੀ, ਤੁਸੀਂ ਜੇ ਪੁਰਾਤਨ ਚੱਲੋ ਤਾਂ ਇਹਨਾਂ ਦੇ ਦਾਦੇ ਨੇ ਖੂਹਾਂ 'ਚ ਜ਼ਹਿਰ ਪਾਏ, ਫਤਿਹ ਸਿੰਘ ਨੇ।
ਹੂੰ ਜੀ।
ਇਹਨਾਂ ਕੌਮ ਦਾ ਜਿਹੜਾ ਜੈਤੋ ਵਾਲਾ ਮੋਰਚਾ ਹੈ, ਜਿਹੜਾ ਉੱਥੇ ਖੂਹ ਏ, ਉਸ ਖੂਹ ਦਾ ਪਾਣੀ ਨਾਭੇ ਵਾਲਾ ਰਾਜਾ ਪੀਂਦਾ ਸੀ, ਇੰਨਾ ਖੂਹ ਦਾ ਪਾਣੀ ਪਵਿੱਤਰ ਸੀ।
ਹਾਂਜੀ। ਹੂੰ
ਜਿਹੜੇ ਖੂਹ ਵਿੱਚ ਨੇ ਗੰਦ ਪਵਾਤਾ, ਜਿੱਥੇ ਕਮੇਟੀ ਵਾਲੇ ਮੁਲਾਜ਼ਮਾਂ ਨੇ ਪਿੱਛੇ ਦੋ ਸਾਲ ਹੋ ਗਏ ਨੇ ਉੱਥੇ ਗੰਦ ਕੰਮ ਕੀਤਾ, ਔਰਤਾਂ ਨਾਲ ਕੀਤਾ, ਉਹ ਖੂਹ 'ਚ ਗੰਦ ਪਿਲ ਸੱਟਿਆ, ਸ਼ਰਾਬ ਦੀਆਂ ਬੋਤਲਾਂ ਸੱਟੀਆਂ, ਤੇ ਇਹਨਾਂ ਉਸ ਜੈਤੋ ਵਾਲੇ ਮੋਰਚੇ 'ਚ ਜ਼ਹਿਰ ਪਾਇਆ ਤੇ ਸਿੰਘਾਂ ਨੂੰ ਇਹਨਾਂ ਸ਼ਹੀਦ ਕਰਾਇਆ।
ਹੂੰ
ਤੇ ਇਹਨਾਂ ਨੂੰ ਇਹਨਾਂ ਪਿੰਡ ਸੀ ਮਾਝੇ 'ਚ, ਇਹਨਾਂ ਨੂੰ ਇਹ ਜਿਹੜੇ ਬਾਦਲ ਨੇ ਮਰਬੇ ਮਿਲੇ ਅੰਗਰੇਜ਼ ਸਰਕਾਰ ਤੋਂ, ਤੇ ਇਹਨਾਂ ਨੇ ਅੰਗਰੇਜ਼ਾਂ ਸਰਕਾਰ ਸੰਧੀ ਕਰਕੇ ਤੇ ਸਿੰਘ ਸ਼ਹੀਦ ਕਰਾਏ।
ਜੀ ਜੀ।
ਉਸ ਤੋਂ ਪਿੱਛੇ ਇਹਨਾਂ ਦੇ ਖੂਨ ਦੇ ਵਿੱਚ ਹੀ ਜ਼ਹਿਰ ਭਰਿਆ ਪਿਆ ਸਿੱਖਾਂ ਦੇ ਵਿਰੁੱਧ।
ਹੂੰ
ਇਹ ਜਿਹੜੀ ਕੋਈ ਵੀ ਸਰਕਾਰ ਨਾਲ ਵੇਖ ਲਓ, ਜਦੋਂ ਸਰਕਾਰ ਨਾਲ ਆਈ ਹੈ ਸਮੇਂ ਸਮੇਂ ਤੇ ਇਕਹੱਤਰ ਤੋਂ ਲੈ ਕੇ ਸਰਕਾਰ ਬਣੀ ਇਹਨਾਂ ਦੀ, ਇਕਹੱਤਰ ਹੀ ਬਣੀ ਸਰਕਾਰ, ਇਹਨਾਂ ਨੇ ਮੋਗੇ ਮੁੰਡੇ ਮਰਵਾਏ।
ਹੂੰ ਜੀ।
ਉਸ ਤੋਂ ਪਿੱਛੇ ਅਠੱਤਰ ਸਰਕਾਰ ਬਣੀ, ਇਹਨਾਂ ਨੇ ਕਾਂਡ ਕਰਾਇਆ ਅਠੱਤਰ ਵਾਲਾ ਨਿਰੰਕਾਰੀ ਕਾਂਡ ਕਰਾਇਆ ਅੰਮ੍ਰਿਤਸਰ।
ਅੰਮ੍ਰਿਤਸਰ।
ਉਸ ਤੋਂ ਪਿੱਛੇ ਸਰਕਾਰ ਬਣੀ ਨੇ ਪਚਾਸੀ ਬਰਨਾਲੇ ਰਲ ਕੇ ਬਰਨਾਲੇ ਨੇ ਫਿਰ ਬਲੈਕ ਥੰਡਰ ਕਰਾਇਆ।
ਹੂੰ ਹੂੰ
ਉਸ ਤੋਂ ਪਿੱਛੇ ਫਿਰ ਸਤਾਨਵੇਂ ਸਰਕਾਰ ਬਣੀ, ਇਹਨੇ ਭਨਿਆਰੇ ਵਾਲਾ ਲਿਆਂਦਾ, ਉਹਦੇ ਚ ਉਹਨੇ ਫਿਰ ਕਈ ਸਿੱਖ ਮਰਵਾਏ, ਬਾਈ ਸਰੂਪ ਨੇ ਸਾੜੇ।
ਅੱਛਾ। ਅੱਛਾ।
ਉਸ ਤੋਂ ਪਿੱਛੇ ਫਿਰ ਸੱਤ ਦੋ ਦੋ ਹਜ਼ਾਰ ਸੱਤ ਸਰਕਾਰ ਬਣੀ ਤੇ ਇਹਨੇ ਆ ਸੌਦਾ ਸਾਧ ਲਿਆਂਦਾ। ਸੌਦੇ ਸਾਧ ਨੇ ਜੋ ਸਾਡਾ ਦਸ ਸਾਲ ਸਿੱਖੀ ਦਾ ਹਾਲ ਕੀਤਾ, ਤੇ ਇਹ ਸਿੱਖਾਂ ਨੂੰ ਉਹਨੂੰ ਤਾਂ ਫਟਕਾਰਿਆ ਨਹੀਂ ਗਿਆ, ਤੇ ਜੇ ਕੋਈ ਸਿੱਖ ਬੋਲਦਾ ਸੀ ਤੇ ਉਹਨਾਂ ਨੂੰ ਕੁੱਟ-ਕੁੱਟ ਕੇ ਅੰਦਰ ਦਬਾ ਲੈਂਦੇ, ਹੱਡੀਆਂ ਫ੍ਰੈਕਚਰ ਹੋਈਆਂ।
ਹੂੰ ਜੀ।
ਤੇ ਜਿਹੜਾ ਕੋਟਕਪੂਰਾ ਕਾਂਡ ਹੋਇਆ ਸੀ, ਉਹਦੇ ਵਿੱਚ ਅੱਜ ਕਈ ਸਿੱਖ ਅਜੇ ਵੀ ਜ਼ਖਮੀ ਨੇ ਤੇ ਮੰਜਿਆਂ ਤੇ ਪਏ ਹੋਏ ਨੇ।
ਹੂੰ ਹੂੰ
ਉਹ ਇਹਨਾਂ ਦੀਆਂ ਦੇਣ ਆ ਨੇ ਸਾਨੂੰ, ਹੋਰ ਸਾਨੂੰ ਇਹਨਾਂ ਕੋਈ ਦੇਣ ਨਹੀਂ ਹੈਗੀ ਸਿੱਖੀ ਵਿਰੁੱਧ, ਤੇ ਨਾ ਹੀ ਸਿੱਖ ਹੈਗੇ ਨੇ। ਤੇ ਜਿਹੜਾ ਅੱਜ ਨੇ ਇੱਕ ਗਾਤਰਾ ਪਾਈ ਫਿਰ ਉੱਤੇ ਤੇ ਚੋਲਾ ਪਾਇਆ, ਮੈਂ ਕਹਿੰਦਾ ਚੋਲੇ ਦੀ ਬੜੀ ਇਹਦੇ ਨਿਰਾਦਰ ਕਰ ਰਿਹਾ ਚੋਲੇ ਦੀ। ਇਹ ਇਹ ਜਿਹੜਾ ਕਮੇਟੀ ਨੇ ਚੋਲਾ ਪਾਤਾ, ਇਹਨੂੰ ਬਿਲਕੁਲ ਨਹੀਂ ਸੀ ਪਾਉਣਾ ਚਾਹੀਦਾ ਚੋਲਾ ਨੂੰ।
ਹੂੰ ਲਖਵਿੰਦਰ ਸਿੰਘ ਜੀ, ਚੋਲਾ ਪਾ ਕੇ ਅੱਗੇ ਇੱਕ ਫੱਟਾ ਪਾਇਆ ਇਹਨਾਂ ਸਾਰਿਆਂ ਦੇ, ਜਿੰਨੀ ਜਿਹਨੂੰ ਆ ਤਖਤੀ ਫੱਟਾ ਕਹਿ ਲਈ, ਤਖਤੀ ਕਹਿ ਲਈਏ ਉਹਨੂੰ, ਉਹ ਉਹ ਕਿਵੇਂ ਕੀ ਹੁੰਦਾ ਉਹਦੇ ਤੋਂ?
ਮੈਨੂੰ ਪਤਾ, ਤਖਤੀ ਪਾਈ, ਤਖਤੀ ਤਖਤੀ ਪਾਈ ਏ। ਹਾਂਜੀ, ਉਹਦੇ ਤਖਤੀ ਇਹ ਵੀ ਦੋਸ਼ੀ ਏ, ਇਹ ਦੋਸ਼ੀ ਏ, ਕੌਮ ਦਾ ਦੋਸ਼ੀ ਏ।
ਨਹੀਂ, ਉਹ ਸ਼ਰਮ ਵਾਸਤੇ, ਉਹ ਸ਼ਰਮ ਵਾਸਤੇ ਪਾਇਆ ਹੁੰਦਾ ਕਾਹਦੇ ਵਾਸਤੇ?
ਸ਼ਰਮ ਸ਼ਰਮ ਵਾਸਤੇ ਜਿਸ ਤਰ੍ਹਾਂ ਬਰਨਾਲੇ ਨੂੰ ਪਾਇਆ ਸੀ, ਬੂਟਾ ਸਿੰਘ ਨੂੰ ਪਾਇਆ ਸੀ, ਗਿਆਨੀ ਜੈਲ ਸਿੰਘ ਨੂੰ ਪਾਇਆ ਸੀ, ਉਹਨਾਂ ਨੂੰ ਪਾਇਆ ਉਸ ਟਾਈਮ ਉਹਨਾਂ। ਬਾਕੀ ਸਜ਼ਾ
ਕੀ ਇਹ ਸ਼੍ਰੋਮਣੀ ਅਕਾਲੀ ਦਲ ਲੀਡਰਾਂ ਨੂੰ ਸ਼ਰਮ ਆਵੇਗੀ ਜਾਂ ਨਹੀਂ?
ਨਹੀਂ ਆਵੇਗੀ। ਜਿਹੜਾ ਚੀਮਾ ਸਭ ਤੋਂ ਚੀਮਾ ਨਿਕੰਮਾ ਬੰਦਾ ਹੈ, ਭੂੰਦੜ ਉਦੋਂ ਨਿਕੰਮਾ ਬੰਦਾ ਹੈ, ਇਹ ਜਿਹੜਾ ਅ, ਇੱਕ ਲੁਧਿਆਣੇ ਦਾ ਗਰੇਵਾਲ ਉਦੋਂ ਗੰਦਾ ਬੰਦਾ ਹੈ, ਗਾਬੜੀਆ ਉਦੋਂ ਗੰਦਾ ਬੰਦਾ ਹੈ।
ਅੱਛਾ। ਹੂੰ ਅੱਛਾ।
ਇਹਨਾਂ ਕਿਹਨੂੰ ਚੰਗਾ ਕਰੋਗੇ ਤੁਸੀਂ?
ਹੂੰ
ਇਹਨਾਂ ਕੋਈ ਚੰਗਾ ਨਹੀਂ ਗਾ, ਕੋਈ ਵੀ ਚੰਗਾ ਨਹੀਂ, ਇੱਕ ਲੀਡਰ ਵੀ ਇਹਨਾਂ ਚ ਕ- ਚੰਗਾ ਨਹੀਂ ਗਾ ਅਕਾਲੀਆਂ ਦਾ। ਇਹਨਾਂ ਜੋ ਅਕਾਲੀ ਨਾ ਅਕਾਲੀ ਏ।
ਅਕਾਲ ਤਖਤ ਜਥੇਦਾਰ ਸਾਹਿਬ ਨੇ ਇਹਨਾਂ ਨੂੰ ਆਊਟ ਕਰਤਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿੰਨੇ ਲੀਡਰ ਹੈਗੇ ਨੇ, ਕਹਿੰਦਾ ਇਹਨਾਂ ਨੂੰ ਆਊਟ ਹੈ, ਇਹ ਨਹੀਂ ਉਹ ਵਿੱਚ ਰਹਿਣਗੇ।
ਹਾਂਜੀ, ਤੇ ਇਸ ਗੱਲ ਦਾ ਅਸੀਂ ਸਵਾਗਤ ਕਰਨੇ ਆ।
ਹੂੰ
ਜੇ ਆਊਟ ਕਰਦਾ ਹੈ ਸਵਾਗਤ ਕਰਨੇ ਆ, ਚੰਗਾ ਹੈ, ਨਵਾਂ ਅਕਾਲੀ ਦਲ ਆਵੇਗਾ। ਪਰ ਪਹਿਲੀ ਗੱਲ ਵੀ ਸੌ ਸਾਲ ਤੋਂ ਬਾਅਦ ਪਾਰਟੀ ਨਹੀਂ ਚੱਲਦੀ ਕੋਈ ਵੀ।
ਹੂੰ
ਇਹਨਾਂ ਨੂੰ ਇੱਕ ਸੌ ਪੰਜ ਸਾਲ ਹੋ ਗਏ ਨੇ, ਉੱਨੀ ਸੌ ਵੀਹ ਚ ਬਣਿਆ ਸੀ ਤੇ ਹੁਣ ਦੋ ਹਜ਼ਾਰ ਚੌਵੀ ਆ ਗਿਆ, ਪੱਚੀ ਚੜ੍ਹਨ ਵਾਲਾ ਹੈ। ਤੇ ਉਦੋਂ ਵੀ ਉੱਨੀ ਮੇਰੇ ਵੀਹ ਦਸੰਬਰ ਸੀ ਜਦੋਂ ਇਹ ਉੱਨੀ ਸੌ ਵੀਹ ਦੀ ਵੀਹ ਦਸੰਬਰ ਨੂੰ ਅਕਾਲੀ ਦਲ ਬਣਿਆ ਸੀ, ਤੇ ਅੱਜ ਵੀ ਪੰਦਰਾਂ ਸੋਲਾਂ ਹੋ ਗਈ ਨਵੰਬਰ, ਤੇ ਇਸ ਕਰਕੇ ਇਹਨਾਂ ਦਾ ਸੱਚ ਅੱਜ ਹੋ ਗਈ, ਇਹ ਦੋ ਤਰੀਕ ਹੋ ਗਈ ਕੱਲ, ਤੇ ਦੋ ਸਜ਼ਾ ਸੁਣਾਈ ਗਈ।
ਜੀ। ਹੂੰ ਜੀ।
ਅਕਾਲੀ ਦਲ ਬਿਲਕੁਲ ਖਤਮ ਹੋ ਗਿਆ ਇਹਨਾਂ ਦਾ। ਅਕਾਲੀ ਹੈ ਨਹੀਂ, ਇਹਨਾਂ ਨੇ ਪੰਜਾਬੀ ਪਾਰਟੀ ਸੀ।
ਤੁਹਾਨੂੰ ਕਿਵੇਂ ਹੂੰ ਹੂੰ ਤੁਹਾਨੂੰ ਕਿਵੇਂ ਲੱਗਦਾ ਸ਼੍ਰੋਮਣੀ ਅਕਾਲੀ ਦਲ ਨਵੇਂ ਸਿਰੋਂ ਸਰਜੀਤ ਹੋਵੇਗਾ? ਕਿੰਨਾ ਸਮਾਂ ਲੱਗ ਜਾਵੇਗਾ ਦੂਜੀਆਂ ਪਾਰਟੀਆਂ ਦੇ ਬਰਾਬਰ ਹੋਣ ਤੇ?
ਕਮ ਸੇ ਕਮ ਮੇਰੇ ਸਾਲ ਤਾਂ ਦਸ ਸਾਲ ਲੱਗ ਜਾਣਗੇ, ਘੱਟੋ ਘੱਟ ਦਸ ਲੱਗਣਗੇ।
ਦਸ ਸਾਲ ਘੱਟੋ ਘੱਟ, ਸੋ ਲਖਵਿੰਦਰ ਸਿੰਘ ਜੀ, ਅਖੀਰਲਾ ਸਵਾਲ ਕਰਦੇ ਹਾਂ। ਗਿਆਨੀ ਗੁਰਬਚਨ ਸਿੰਘ ਜਥੇਦਾਰ ਜਿਹੜੇ ਪਹਿਲਾਂ ਸੀਗੇ, ਜਦੋਂ ਮਾਫੀ ਦਿੱਤੀ ਗਈ ਸਿਰਸੇ ਵਾਲੇ ਬਾਬੇ ਨੂੰ, ਉਹਨਾਂ ਦੀਆਂ ਸਾਰੀਆਂ ਸਹੂਲਤਾਂ ਅਕਾਲ ਤਖਤ ਜਥੇਦਾਰ ਸਾਹਿਬ ਨੇ ਹੁਕਮ ਕੀਤਾ sgpc ਨੂੰ ਵੀ ਸਾਰੀਆਂ ਸਹੂਲਤਾਂ ਵਾਪਸ ਲਈਆਂ ਜਾਣ, ਕਿਉਂਕਿ ਉਹ ਵੀ ਵਿੱਚ ਬੇਅਦਬੀ ਦੋਸ਼ ਕਾਂਡ ਦੇ ਵਿੱਚ ਸ਼ਾਮਲ ਸੀਗਾ।
ਹਾਂਜੀ ਹਾਂਜੀ, ਜਿੰਨਾ ਨੁਕਸਾਨ ਕੀਤਾ ਗੁਰਬਚਨ ਸਿੰਘ ਨੇ ਕੀਤਾ।
ਹੂੰ
ਸਭ ਤੋਂ ਪਹਿਲਾਂ ਗੁਰਬਚਨ ਸਿੰਘ ਜੇ ਜਥੇਦਾਰ ਸੀ, ਉਹ ਇਹਨਾਂ ਨੂੰ ਤਲਬ, ਪਹਿਲੀ ਗੱਲ ਤਾਂ ਜਿਹੜਾ ਜਥੇਦਾਰ ਹੁੰਦਾ ਹੈ, ਉਹ ਇੱਕ ਜਿਵੇਂ ਦਿੱਲੀ ਦਾ ਤਖਤ ਹੈ, ਉਸ ਤਖਤ ਦੇ ਬਰੋਬਰ ਹੈ।
ਹੂੰ
ਪਹਿਲੀ ਗੱਲ ਤਾਂ ਤਖਤ ਤੋਂ ਦਿੱਲੀ ਨੀਵਾਂ ਤੇ ਤਖਤ ਉੱਚਾ ਹੈ, ਤੇ ਉਹ ਤਖਤ ਇੱਥੇ ਤਲਬ ਸਕਦਾ ਸੀ, ਬਾਦਲਾਂ ਦੇ ਘਰੇ ਨਹੀਂ ਸੀ ਜਾ ਸਕਦਾ।
ਹੂੰ ਕਹਿੰਦੇ ਉਹ ਕੱਲ ਪਹੁੰਚਿਆ ਵੀ ਨਹੀਂ ਅਕਾਲ ਤਖਤ ਸਾਹਿਬ ਤੇ।
ਨਹੀਂ ਪਹੁੰਚਿਆ ਤਾਂ ਹੀ ਨਹੀਂ ਪਹੁੰਚਿਆ, ਸ਼ਰਮ ਦਾ ਮਾਰਾ ਨਹੀਂ ਪਹੁੰਚਿਆ।
ਅੱਛਾ।
ਉਹਨੂੰ ਪਤਾ ਮੈਨੂੰ ਸਵਾਲ ਜਿਹੜੇ ਇਹਨਾਂ ਨੇ ਜਿਵੇਂ ਉਹਦੀ ਰਹਿਣ ਬੈਠੇ ਸਾਰਾ ਜੋ ਹੋਇਆ ਹੈ, ਜੋ ਉਹਨੇ ਕੀਤਾ ਸਾਰਾ ਆਪਦੀ ਰਹਿਣ ਬੈਠੇ ਕੀਤਾ। ਤੇ ਨਹੀਂ ਤਾਂ ਇਹ ਜਿੰਨੇ ਜਥੇਦਾਰ ਗੁਰਮੁਖ ਸਿੰਘ ਸੀ, ਉਹਨੇ ਪਹਿਲਾਂ ਇੰਟਰਵਿਊ ਦਿੱਤੀ ਹੈ।
ਹੂੰ
ਅੱਛਾ, ਉਦੋਂ ਫਿਰ ਸੁਲਤਾਨ ਸਿੰਘ ਆਇਆ ਲ- ਕੇਸਗੜ੍ਹ ਸਾਹਿਬ ਵਾਲਾ, ਤੇ ਉਹ ਕਿਉਂ ਨਹੀਂ ਆਇਆ ਫਿਰ? ਦੋਸ਼ੀ ਸੀ, ਵੱਡਾ ਦੋਸ਼ੀ ਹੋਏ।
ਹੂੰ
ਵੇਖੋ ਉਹਦਾ ਪੁੱਤਰ ਅੱਜ ਵੀ ਉਹ ਕੱਟਿਆਂ ਵੱਛਿਆਂ ਦੇ ਵਪਾਰੀ ਨੇ,
ਅੱਛਾ।
ਜਿਹੜੇ ਆ ਮੀਟ ਵੱਢਦੇ ਨੇ, ਉਹਨਾਂ ਦਾ ਚੇਅਰਮੈਨ ਉਹ ਉਹਦਾ ਮੁੰਡਾ ਰਿਹਾ ਹੈ
ਹੂੰ
ਗੁਰਬਚਨ ਸਿੰਘ ਦਾ। ਅੱਜ ਉਹਦੇ ਵੇਖ ਸਟਾਰ ਹੋਟਲ ਕਿੰਨੇ ਉਹਦੇ ਬਣਾਈ ਫਿਰਦਾ ਹੈ।
ਅੱਛਾ ਅੱਛਾ, ਗੁਰਬਚਨ ਸਿੰਘ ਦਾ ਮੁੰਡਾ ਰਿਹਾ।
ਹਾਂ, ਤੇ ਕਿੰਨੇ ਸਟਾਰ ਹੋਟਲ ਬਣਾਈ ਫਿਰਦੇ ਨੇ ਉਹਦੇ, ਤੇ ਕਿੱਥੋਂ ਬਣਾਏ ਨੇ?
ਅੱਛਾ,
ਸਿਰਫ ਇਹਨਾਂ ਦੀ ਪਾਲਿਸੀ ਕਰਕੇ।
ਕਹਿੰਦੇ ਜਦੋਂ ਇਹ ਇਧਰ ਆਏ ਸੀਗੇ ਜਥੇਦਾਰਾਂ ਦੇ ਵਿੱਚ, ਇਸ ਸਿਸਟਮ ਸਿਸਟਮ ਦੇ ਵਿੱਚ ਆਏ ਸੀ, ਕਹਿੰਦੇ ਵੀ ਦੋ ਚਾਰ ਕਿੱਲੇ ਜ਼ਮੀਨ ਸੀ, ਅੱਜ ਕੱਲ੍ਹ ਕਰੋੜਾਂ।
ਮੇਰੇ ਖਿਆਲ ਦਾ ਦੋ ਕਿੱਲੇ ਸ਼ਾਇਦ ਕਿੱਲਾ ਵੀ ਨਹੀਂ ਹੋਣੀ ਉਹਦੇ।
ਅੱਛਾ,
ਤੇ ਅੱਜ ਇਹ ਕਰੋੜਾਂ ਅਰਬਾਂ ਦਾ ਮਾਲਕ ਬਣਿਆ ਬੈਠਾ ਹੈ, ਸਿਰਫ ਕਮੇਟੀ ਦਾ ਪੈਸਾ ਖਾ ਖਾ ਕੇ।
ਅਰਬਾਂ ਦਾ।
ਤੇ ਇਹਨਾਂ ਨੇ ਉਹਨੂੰ ਚੁੱਕ ਚੁੱਕ ਕੇ ਉਹਨੂੰ ਵਰਤਣਾ ਸੀ, ਇਹਨੂੰ ਵਰਤ ਵਰਤ ਕੇ ਜੋ ਕੀਤਾ ਸਾਰਾ ਨੁਕਸਾਨ ਕੌਮ ਦਾ ਗੁਰਬਚਨ ਸਿੰਘ ਨੇ ਕੀਤਾ। ਤੇ ਗੁਰਬਚਨ ਸਿੰਘ ਇਹਨਾਂ ਨੂੰ ਤਾਂ ਸਾਦਾ ਅਕਾਲ ਤਖਤ ਤੇ ਉੱਥੇ ਸਜ਼ਾ ਲਾਉਂਦਾ ਉਸ ਟਾਈਮ ਤੇ, ਜਦੋਂ ਸਰਸੇ ਵਾਲੇ ਨੇ ਕਾਂਡ ਕੀਤਾ ਸੀ, ਜਿਹੜਾ ਚੰਦੂ ਮਾਜਰਾ ਕਿਹਾ ਵੀ ਮੈਂ ਨਹੀਂ ਗਿਆ, ਚੰਦੂ ਮਾਜਰਾ ਨੇ ਪਿਸ਼ਾਕ ਪਛਾਈ ਏ, ਚੀਮੇ ਨੇ ਚੀਮੇ ਨੇ ਸਵਾਈ ਦਿੱਤੀ ਏ, ਜਿਹੜੀ ਚਿੱਠੀ ਲਿਖੀ ਸੀ ਉਹੀ ਮੰਨ ਗਏ ਨੇ, ਚਿੱਠੀ ਵੀ ਚੀਮੇ ਨੇ ਲਿਖੀ ਸੀ ਸਰਸੇ ਵਾਲੇ ਨੂੰ।
ਹੂੰ
ਇਹ ਝੂਠ ਮਾਰਦੇ ਨੇ ਸਾਰਾ ਕੁਝ।
ਹੂੰ
ਚੰਦੂ ਮਾਜਰਾ ਕੱਲ੍ਹ ਝੂਠ ਬੋਲੀ ਗਿਆ, ਨਹੀਂ ਨਹੀਂ ਮੈਂ ਕੀਤਾ ਨਹੀਂ, ਫਿਰ ਹਰਪ੍ਰੀਤ ਪਿਆ ਤੇ ਫਿਰ ਚੁੱਪ ਕੀਤਾ।
ਜੀ।
ਚੰਦੂ ਮਾਜਰਾ ਕੱਲ੍ਹ ਕਿਹੜਾ ਮੰਨਦਾ ਪਿਆ ਸੀ? ਸਾਰੇ ਹੀ ਦੋਸ਼ੀ ਨੇ, ਜੇ ਆਖੋ ਬਾਗੀ ਨੇ ਤੇ ਭਾਵੇਂ ਦਾਗੀ ਨੇ, ਜੇ ਕੋਈ ਬਾਗੀ ਏ ਤੇ ਜਾਂ ਕੋਈ ਦਾਗੀ ਏ, ਸਾਰੇ ਹੀ ਦਾਗੀ ਨੇ, ਇੱਕ ਵੀ ਇਹਨਾਂ 'ਚ ਨਹੀਂ ਹੈਗਾ, ਬਿਲਕੁਲ ਨਹੀਂ ਹੈਗਾ, ਕੋਈ ਵੀ ਸਾਫ਼ ਨਹੀਂ ਹੈਗਾ, ਭਾਵੇਂ ਕੋਈ ਪਿੰਡਾਂ 'ਚ ਰਹਿਣ ਵਾਲਾ ਹੈ।
ਹੂੰ ਤੇ ਵੀਰ ਜੀ, ਜਿਵੇਂ ਇਕਾਨਵੇਂ ਲੱਖ ਦੇ ਜਿਹੜੇ ਇਸ਼ਤਿਹਾਰਾਂ ਦਾ ਖਰਚਾ ਕਰਵਾਇਆ ਸੀ ਸੁਖਬੀਰ ਬਾਦਲ ਨੇ ਸ਼੍ਰੋਮਣੀ ਕਮੇਟੀ ਦੇ ਕੋਲੋਂ, ਉਹ ਵਾਪਸ ਲੈਣ ਦੇ ਹੁਕਮ ਕੀਤੇ ਨੇ।
ਹਾਂਜੀ ਹਾਂਜੀ,
ਜਿਵੇਂ ਗਿਆਨੀ ਗੁਰਬਚਨ ਸਿੰਘ ਨੇ ਜੇ ਉਦੋਂ ਦਾ ਗੁਨਾਹ ਕੀਤੇ ਨੇ, ਤੇ ਗਿਆਨੀ ਗੁਰਬਚਨ ਸਿੰਘ ਦਾ ਉਨੀ ਜਿਹੜੀ ਜਿੰਨਾ ਪੈਸਾ ਵਾਪਸ ਨਹੀਂ ਲੈਣਾ ਚਾਹੀਦਾ?
ਉਹ ਤਾਂ ਗੁਰਬਚਨ ਸਿੰਘ ਨੂੰ ਦੇਣਾ ਚਾਹੀਦਾ। ਇਕਾਨਵੇਂ ਲੱਖ ਪਚਾਨਵੇਂ ਲੱਖ ਸੀ, ਇਕਾਨਵੇਂ ਨਹੀਂ ਪਚਾਨਵੇਂ ਲੱਖ ਸੀ, ਪਚਾਨਵੇਂ ਲੱਖ ਦਾ ਬਜਾਏ ਪਚਾਨਵੇਂ ਕਰੋੜ ਦੇਣਾ ਚਾਹੀਦਾ ਹੁਣ ਅੱਜ, ਉਹ ਗੁਰਬਚਨ ਸਿੰਘ ਤੋਂ ਲੈਣਾ ਚਾਹੀਦਾ।
ਅੱਛਾ, ਨਹੀਂ ਗੁਰਬਚਨ ਸਿੰਘ ਨੂੰ ਤਾਂ ਨਹੀਂ ਲਾਇਆ ਨਾ ਉਹਦੀ ਜਿਹੜੀ ਉਹਨੇ ਗੁਨਾਹ ਕੀਤਾ।
ਲਾਇਆ ਨਹੀਂ ਆ, ਪਰ ਲੈਣਾ ਉਹਦੇ ਕੋਲ ਚਾਹੀਦਾ, ਕਿਉਂ ਉਹਦੀ ਉਹ ਰਹਿਣ ਉਹਦੀ ਸੀ।
ਹੂੰ
ਤੇ ਬਾਂ ਜਾਂ ਅਵਤਾਰ ਸਿੰਘ ਮੱਕੜ ਸੀ, ਅਵਤਾਰ ਸਿੰਘ ਮੱਕੜ ਮਰ ਗਿਆ, ਤੇ ਇਹ ਗੁਰਬਚਨ ਸਿੰਘ ਨੂੰ ਦੇਣਾ ਚਾਹੀਦਾ ਪੈਸਾ ਸਾਰਾ।
ਹੂੰ ਜੀ।
ਤੇ ਜਿੰਨਾ ਪੈਸਾ ਕੌਮ ਦਾ ਸੀ, ਗੋਲਕ ਦਾ ਪੈਸਾ ਸੀ। ਹੁਣ ਵੇਖੋ ਤੁਹਾਡੇ ਕੋਲ ਇੱਕ ਨੌਲਾਂ ਦੇ ਪਿੰਡ ਦੇ ਬੱਚੇ ਨੇ ਕਿੰਨੇ ਵੀ ਆਟਾ ਘਰੇ ਨਹੀਂਗਾ, ਉਹਨਾਂ ਕੌਮ ਨੇ ਉਹਨੂੰ ਜਾ ਕੇ ਸਤਿਕਾਰਿਆ, ਉਹਨਾਂ ਘਰੇ ਜਾ ਕੇ ਰਾਸ਼ਨ ਪਹੁੰਚਾਇਆ, ਪੈਸਾ ਪਹੁੰਚਾਇਆ, ਜਾਂ ਆਂਵਲੇ ਨੇ ਦਿੱਤਾ, ਕਿਸੇ ਵੀ ਦਿੱਤਾ, ਭਾਵੇਂ ਤੂੰ ਦਾ ਕਿਸੇ ਵੀ ਦਿੱਤਾ, ਪਰ ਇਹਨਾਂ ਨੇ ਕਿਸੇ ਸ਼ਹੀਦ ਸਿੰਘ ਨੂੰ ਜਾਂ ਕਿਸੇ ਨੂੰ ਵੀ, ਜਾਂ ਅਕਾਲੀ ਸਰਕਾਰ ਬਣਦੀ ਸੀ ਜਿੰਨੇ ਚੁਰਾਸੀ ਸ਼ਹੀਦ ਹੋਏ ਨੇ ਜਾਂ ਧਰਮੀ ਫੌਜੀ ਆਏ ਨੇ, ਇਹਨਾਂ ਨੇ ਕਿਸੇ ਦੀ ਸਹਾਇਤਾ ਇੱਕ ਵੀ ਕੀਤੀ ਹੋਵੇ, ਘਰ ਜਾ ਕੇ ਜਾ ਕੇ ਮਕਾਨ ਪਵਾਇਆ ਹੋਵੇ, ਜਾਂ ਕਿਸੇ ਨੂੰ ਇਹ ਰੋਟੀ ਪਾਣੀ ਦਿੱਤਾ ਹੋਵੇ, ਜਾਂ ਕਿ ਆਟਾ ਪਹੁੰਚਾਇਆ, ਕਿਸੇ ਇੱਕ ਵੀ ਸਬੂਤ ਕਰਾ ਦੇਣਾ।
ਜੀ। ਹੂੰ ਸੋ ਲਖਵਿੰਦਰ ਸਿੰਘ ਜੀ, ਗੁਰੂ ਨਾਨਕ ਲੇਵਾ ਜਿੰਨੇ ਸੰਗਤ ਜਿੰਨੇ ਲੋਕ ਨੇ, ਕੀ ਇਹ ਫੈਸਲਾ ਜਿਹੜਾ ਅਕਾਲ ਤਖਤ ਸਾਹਿਬ ਤੋਂ ਹੋਇਆ ਹੈ ਇਹਨੂੰ ਮਨਜ਼ੂਰ ਕਰਨਗੇ?
ਹਾਂਜੀ ਹਾਂਜੀ, ਨਹੀਂ ਜਿਹੜੇ ਨਾਨਕ ਲੇਵਾ ਉਹ ਤਾਂ ਮਨਜ਼ੂਰ ਨਹੀਂ ਕਰੇਗੀ, ਪਰ ਜਿਹੜੇ ਇਹਨਾਂ ਦੇ ਕਰਿੰਦੇ ਨੇ ਉਹ ਮਨਜ਼ੂਰ ਕਰਨਗੇ।
ਜੀ। ਹੂੰ ਕਿਉਂ ਮਨਜ਼ੂਰ ਨਹੀਂ ਕਰਨਗੇ?
ਨਾਨਕ ਲੇਵਾ ਨਾ ਅੱਜ ਅੱਜ ਵੀ ਕਈਆਂ ਦੇ ਵਿਊ ਆ ਗਏ ਨੇ, ਦਾਦੂਵਾਲ ਦਾ ਆ ਗਿਆ ਹੈ, ਸਜ਼ਾ ਸੁਣਾਈ ਨਹੀਂ ਗਈ, ਸਜ਼ਾ ਸੁਣਾਉਣ ਤੇ ਮਨਜ਼ੂਰ ਕਰਨਗੇ।
ਕਿਉਂ ਨਹੀਂ ਕਰਨਗੇ? ਦਾਦੂਵਾਲ ਕੀ ਕਹਿ ਰਹੇ ਸੀ?
ਦਾਦੂ ਵਾਲੇ ਕਹਿ ਰਹੇ ਵੀ ਜਹੇਦਾਰ ਵਿਕੇ ਗਏ ਨੇ, ਵਿਕੇ ਗਏ ਵਿਕੇ ਨੇ।
ਅੱਛਾ,
ਜਿਵੇਂ ਪਹਿਲਾਂ ਜਹੇਦਾਰ ਜਾ ਕੇ ਇੰਗਲੈਂਡ 'ਚ ਗਿਆ ਸੀ, ਮਗਰ ਸੁਖਬੀਰ ਗਿਆ ਸੀ, ਉੱਥੇ ਨਾ ਗੈਟਮੈਂਟ ਹੋਈ ਸਾਰੀ।
ਹਾਂ ਹਾਂ ਹਾਂ
ਹੁਣ ਮੈਂ ਤੇਰੇ ਨਾਲ ਫੋਨ ਤੇ ਗੱਲ ਕਰਨਾ, ਹੁਣ ਤੀਜੇ ਨੂੰ ਕੀ ਪਤਾ ਤੂੰ ਨਿਸ਼ਾਨ ਸਿੰਘ ਕਿੱਥੇ ਬੈਠਾ, ਮੈਂ ਕਿੱਥੇ ਬੈਠਾ।
ਹੂੰ ਜੀ।
ਜੋ ਗੱਲਬਾਤ ਸਾਰੀ ਫੋਨਾਂ ਤੋਂ ਪਹਿਲਾਂ ਹੋ ਚੁੱਕੀ ਸੀ, ਤੈਅ ਹੋ ਚੁੱਕੀ ਸੀ।
ਜੀ।
ਤੈਅ ਹੋਣ ਦੇ ਮੁਤਾਬਕ ਹੀ ਇਹਨਾਂ ਨੇ ਸਜ਼ਾ ਦਿੱਤੀ ਜੋ ਦਿੱਤੀ ਹੈ।
ਠੀਕ ਹੈ।
ਜੇ ਨਹੀਂ ਤਾਂ ਸਜ਼ਾ ਇਹਦੀ ਬੜੀ ਵੱਡੀ ਸਜ਼ਾ ਬਣਦੀ ਸੀ। ਵੇਖੋ ਕੌਮ ਦੇ ਕਿੰਨੇ ਹੀਰੇ ਮਰਵਾਤੇ ਇਹਨਾਂ ਨੇ।
ਹੂੰ
ਸੁਨਾਮ ਦਾ ਮਰਵਾਇਆ ਕਮਲਜੀਤ ਸਿੰਘ ਸਭ ਤੋਂ ਪਹਿਲਾਂ ਸਰਸੇ ਲਕਾਨ ਚ ਦਸ ਸਿੰਘ ਮਾਰੇ, ਹਰਮੰਦਰ ਸਿੰਘ ਡੱਬ ਵਾਲੀ ਮਾਰਿਆ ਸ਼ਹੀਦ ਹੋਇਆ।
ਹੂੰ ਸੁਨਾਮ ਦਾ ਕਮਲਜੀਤ ਸਿੰਘ।
ਹਾਂ, ਸਭ ਤੋਂ ਪਹਿਲਾਂ ਜਦੋਂ ਸਲਾਬਤਪੁਰੇ ਡੇਰੇ ਨੂੰ ਘੇਰਾ ਪੈਣ ਲੱਗਾ ਸੀ, ਉਦੋਂ ਗੋਲੀ ਚੱਲੀ ਸੀ, ਉਹ ਇੱਕ ਮਰਿਆ ਕਮਲਜੀਤ ਸਿੰਘ।
ਅੱਛਾ। ਅੱਛਾ, ਹੂੰ
ਅੱਛਾ, ਉਹਦੇ ਅੱਜ ਵੀ ਉਹਦਾ ਪਰਿਵਾਰ ਰੋਂਦਾ ਫਿਰਦਾ।
ਅੱਛਾ।
ਅੱਛਾ, ਜਿਵੇਂ ਇਹ ਮਰ ਗਏ ਦੋਵੇਂ ਨਿਆਮੀ ਵਾਲੇ ਹਰਭਗਵਾਨ ਸਿੰਘ ਤੇ ਗੁਰਜੀਤ ਸਿੰਘ, ਹਰਮੰਦਰ ਸਿੰਘ ਡੱਬ ਵਾਲੇ ਮਰਿਆ ਇੱਕ, ਜਿਵੇਂ ਦਰਸ਼ਨ ਸਿੰਘ ਲੁਹਾਰਾ ਮਰਿਆ।
ਹਾਂ ਹੂੰ ਹੂੰ
ਇਹਨਾਂ ਨੇ ਡੇਰਾਵਾਦ ਇਹਨਾਂ ਪੈਦਾ ਕਰਕੇ ਜਿਵੇਂ ਡੇਰਾਵਾਦ ਵਿੱਚੋਂ ਇਹਨਾਂ ਨੇ ਸਾਰਾ ਸਾਡਾ ਕੌਮ ਦਾ ਨੁਕਸਾਨ ਕੀਤਾ।
ਜੀ।
ਜਿਵੇਂ ਇਸ ਤਰ੍ਹਾਂ ਨਾਨਕਸਰ ਗਏ ਨੇ, ਹੁਣ ਅੱਜ ਤੁਹਾਡੇ ਕੋਲ ਕੀ ਨਹੀਂ ਹਾਲ ਹੋ ਰਿਹਾ ਉਹਨਾਂ ਦਾ।
ਹੂੰ
ਇੱਕ ਮੈਂ ਕਥਾ ਸੁਣੀ ਸੀ ਇੱਕ ਵਾਰ, ਕਾਫੀ ਸਾਲ ਬਾਰਾਂ ਤੇਰਾਂ ਸਾਲ ਹੋ ਗਏ ਨੇ, ਉਹ ਕਿਹਾ ਸੀ ਵੀ ਸੂਰਜ ਚੜ੍ਹਿਆ ਧਰਮ ਚੱਲੇਗਾ ਤੇ ਸੂਰਜ ਛਿਪਿਆ ਧਰਮ ਖਤਮ ਹੋ ਜਾਏਗਾ। ਅੱਜ ਉਹ ਗੱਲ ਬਣ ਗਈ ਏ, ਡੇਰਿਆਂ ਦੇ ਕੋਈ ਡੇਰੇ ਅੱਜ ਫੜਿੰਦਾ ਪਿਆ, ਕੋਈ ਡੇਰਾ ਕੱਲ੍ਹ ਫੜਿੰਦਾ ਪਿਆ। ਇਹਨਾਂ ਦਾ ਤੁਸੀਂ ਵੇਖ ਲਿਆ ਜੇ, ਇਹਨਾਂ ਨੇ ਜਿੰਨਾ ਕੌਮ ਦਾ ਨੁਕਸਾਨ ਇਹਨਾਂ ਡੇਰਿਆਂ ਕੀਤਾ, ਲਿਆਂਦਾ ਕਿੰਨੇ? ਪ੍ਰਕਾਸ਼ ਸਿੰਘ ਬਾਦਲ ਨੇ।
ਜੀ
ਚੁਰਾਸੀ ਦੇ ਪਿੱਛੇ ਜ਼ਿਆਦਾ ਡੇਰਾ ਆਇਆ, ਪਹਿਲਾਂ ਡੇਰਾ ਨਹੀਂ ਕੋਈ ਹੈਗਾ।
ਹੂੰ
ਸਾਨੂੰ ਗੁਰੂ ਨੂੰ ਤੋੜ ਕੇ ਤੇ ਡੇਰਿਆਂ ਨੂੰ ਜੋੜਤਾ, ਬਹੁਤ ਨੁਕਸਾਨ ਕੀਤਾ ਇਹਨਾਂ ਡੇਰੇ ਵਾਲਿਆਂ ਨੇ।
ਬਹੁਤ ਨੁਕਸਾਨ ਕੀਤਾ।
ਤੇ ਸਹੀ ਗੁਰੂ ਦੇ ਲੜ ਲੱਗਣਾ ਚਾਹੀਦਾ ਸੀ, ਤੇ ਇਹਨਾਂ ਨੇ ਸਾਨੂੰ ਗੁਰੂ ਤੋੜ ਕੇ ਤੇ ਡੇਰਿਆਂ ਲੜ ਲਾਤਾ। ਤੇ ਉਹ ਜੇ ਅਸੀਂ ਸਾਡੇ ਮੂਰਖ ਜਾਤ ਆ, ਮੈਂ ਵੀ ਮੂਰਖ ਹਾਂ। ਹੁਣ ਵੇਖੋ ਇਹ ਜਿਹੜੇ ਡੇਰਿਆਂ ਵਾਲੇ ਨੇ, ਤੁਸੀਂ ਦੂਰ ਨਾ ਜਾਓ, ਜਿਹੜਾ ਇੱਕ ਬੰਦਾ ਸੰਤ ਹੋ ਜਾਂਦਾ ਹੈ ਉਹ ਜਨਮ ਮਰਨ ਤੋਂ ਰਹਿਤ ਹੋ ਜਾਂਦਾ ਹੈ, ਹੋ ਜਾਂਦਾ ਰਹਿਤ।
ਹੂੰ ਹੂੰ
ਤੇ ਇਹਨਾਂ ਨੂੰ ਕੀ ਲੋੜ ਸਿਕਿਉਰਿਟੀ ਦੀ? ਹੁਣ ਅਸੀਂ ਹਜ਼ੂਰ ਸਾਹਿਬ ਜਾਂਦੇ ਹਾਂ, ਉਹ ਮਹਾਂਪੁਰਸ਼ ਨੇ ਉਹ ਖੁੱਲੇ ਲੱਗੇ ਫਿਰਦੇ ਇਕੱਲੇ ਬਾਜ਼ਾਰਾਂ, ਕੋਈ ਲੋੜ ਨਹੀਂ ਉਹਨਾਂ ਨੂੰ।
ਹੂੰ
ਇਹਨਾਂ ਨੇ ਸੌ ਸੌ ਗਨਮੈਨ ਲਿਆ ਆ, ਕਿਉਂ ਲਿਆ ਆ ਇਹਨਾਂ ਨੇ?
ਹੂੰ ਸਹੀ ਗੱਲ ਆ।
ਇਹਨਾਂ ਨੂੰ ਖਤਰਾ ਜਿਹੜਾ ਰੱਬ ਨਾਲ ਜੁੜ ਗਿਆ ਉਹਨੂੰ ਤਾਂ ਖਤਰਾ ਹੀ ਕੋਈ ਨਹੀਂ ਹੈਗਾ ਕਿਸੇ ਗੱਲ ਦਾ। ਕੀ ਹੈਗਾ ਖਤਰਾ?
ਸੋ ਦੋਸਤੋ ਸੋ ਦੋਸਤੋ ਤੁਸੀਂ ਗੱਲਬਾਤ ਸੁਣੀ ਹੈਗੀ ਹੈ ਭਾਈ ਲਖਵਿੰਦਰ ਸਿੰਘ ਦੀ, ਜਿਨ੍ਹਾਂ ਨੇ ਸੁਖਬੀਰ ਬਾਦਲ ਦੇ ਸਜ਼ਾ ਨੂੰ ਲੈ ਕੇ ਗੱਲਬਾਤ ਕੀਤੀ ਹੈ ਵੀ ਪੁਰਾਣੇ ਸਮੇਂ ਦੇ ਵਿੱਚ ਅਕਾਲੀ ਫੂਲਾ ਸਿੰਘ ਵੱਲੋਂ ਜਿਹੜੀ ਸਜ਼ਾ ਦਿੱਤੀ ਜਾਂਦੀ ਸੀ ਉਹ ਸੀਗੀ ਸਜ਼ਾ, ਲੇਕਿਨ ਅੱਜ ਕੱਲ੍ਹ ਦੀ ਜਿਹੜੀ ਸਜ਼ਾ ਇਹ ਦਿੱਤੀ ਗਈ ਹੈ ਕੱਲ੍ਹ ਅਕਾਲ ਤਖਤ ਸਾਹਿਬ ਦੇ ਵੱਲੋਂ, ਕਹਿੰਦੇ ਵੀ ਇਹ ਤਾਂ ਪੋਚਾ ਪਾਚੀ ਕੀਤੀ ਗਈ ਰਲ ਮਿਲ ਕੇ, ਬਾਕੀ ਇਹ ਸਜ਼ਾ ਨਹੀਂ ਹੋਈ, ਕੌਮ ਇਸ ਨੂੰ ਮਨਜ਼ੂਰ ਨਹੀਂ ਕਰਦੀ। ਸੋ ਭਾਈ ਸਾਹਿਬ ਨੇ ਗੱਲਬਾਤ ਕੀਤੀ ਹੈ। ਸੋ ਦਿਓ ਆਪਣੇ ਤੁਸੀਂ ਕਮੈਂਟ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ, ਲਾਈਕ ਵੀ ਕਰੋ। ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ। ਸੋ ਭਾਈ ਸਾਹਿਬ ਜੀ, ਜਾਣਕਾਰੀ ਦੇਣ ਵਾਸਤੇ ਧੰਨਵਾਦ।
ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।